Punjab ਸਰਕਾਰ ਤੇ ਬਿਲਕੁਲ ਫੇਲ ਹੈ, ਉਹਨੂੰ ਤੇ ਸਿਰਫ ਇੱਕੋ ਹੀ ਚੀਜ਼ਾਂ ਆ ਗਈਆਂ ਨੇ ਵੀ ਫਰੀ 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 ਫਰੀ। ਕੋਈ ਫਰੀ ਦੀ ਚਾਂਸ, ਫਰੀ ਦਾ ਮਤਲਬ ਵੀ ਬਹੁਤ ਤੁਸੀਂ ਗਰੀਬ ਆਦਮੀ ਹੋ, ਤੁਹਾਨੂੰ ਫਰੀ ਸਭ ਕੁਝ ਦੇ ਰਹੇ। ਫਰੀ ਤੇ ਮਿਲਦਾ ਹੀ ਸਭ ਅਮੀਰ ਆਦਮੀ ਨੂੰ, ਗਰੀਬਾਂ ਨੂੰ ਤੇ ਫਰੀ ਮਿਲਦਾ ਹੀ ਕੱਖ ਨਹੀਂ।
ਕਿਹੜੀ ਜਿਹੜੀ ਹੈਗੀ ਹੈ ਉਹ ਆਵਾਜ਼ ਇਸ ਵਕਤ ਉੱਠਦੀ ਹੋਈ ਨਜ਼ਰ ਆ ਰਹੀ ਹੈ ਮਾਰਕੀਟ ਦੇ ਵਿੱਚ?
ਮਾਰਕੀਟ ਜਿਹੜੀ ਹੈ ਦਲ ਬਦਲੂਆਂ ਦੀ, ਤੇ ਮਾਰਕੀਟ ਜਿਹੜੀ ਡਾਊਨ ਜਾ ਰਹੀ ਹੈ, ਕਿਉਂਕਿ ਜਿੰਨੇ ਚਾਰ ਕੈਂਡੀਡੇਟ ਖੜੇ ਨੇ, ਤਿੰਨ ਬੜੇ ਤਗੜੇ ਦਲ ਵੱਲ ਬਦਲੂ ਨੇ। ਉਹ ਤਿੰਨਾਂ ਨੇ ਤਿੰਨਾਂ ਵਾਰੀ ਤਿੰਨ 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 ਪਾਰਟੀਆਂ ਬਦਲੀਆਂ, ਜਿਹੜਾ ਮਰਜ਼ੀ ਲੈ ਲਓ, ਇੱਕੋ ਹੀ ਆਇਆ ਜਿਹੜਾ ਇੱਥੇ ਗੱਜੇਗਾ, ਉਹ ਹੈਗਾ ਚੰਨੀ।
ਰਿੰਕੂ, ਹੁਣ ਰਿੰਕੂ ਦੀ ਤੁਸੀਂ ਦੇਖੋ, ਅੱਜ ਦੀ ਕਲਿੱਪ ਆਈ, ਉਹਨਾਂ ਦੀ ਮਿਸਿਸ ਇੱਕ ਜਗ੍ਹਾ ਭਾਸ਼ਣ ਦੇ ਰਹੀ, ਆਪ ਕਹੀ ਜਾਂਦੀ ਆ ਆਮ ਆਦਮੀ ਨੂੰ ਵੋਟ ਵੋਟਾਂ ਪਾ ਦਿਓ। ਉਹ ਪਤਾ ਨੀ ਭੁਲੇਖੇ ਨਾਲ ਮੂੰਹੋਂ ਨਿਕਲ ਗਿਆ ਤੇ ਉਹ ਨਿਕਲ ਗਿਆ ਮੂੰਹ 'ਚ ਵੀ ਆਮ ਆਦਮੀ ਨੂੰ ਵੋਟਾਂ ਪਾ ਦਿਓ। ਅਜੇ ਤੱਕ ਉਹਨਾਂ ਨੂੰ ਇਹ ਨਹੀਂ ਸਮਝ ਲਿਆ ਜਾਂਦਾ ਅਸੀਂ ਆਮ ਆਦਮੀ ਪਾਰਟੀ 'ਚ ਆ ਕਿ ਬੀਜੇਪੀ 'ਚ ਆ ਗਏ ਆ।
ਜਿਹੜੀ ਪਾਰਟੀ ਦੇ ਜਨਾਨੀ ਨੇ ਪਤਾ ਵੀ ਮੈਂ ਅਸੀਂ ਕਿਹੜੀ ਪਾਰਟੀ 'ਚ ਹੈਗੇ ਆ, ਤੇ ਉਹਨੂੰ ਵੋਟ ਅਸੀਂ ਦੇ ਕੇ ਕੀ ਕਰਾਂਗੇ? ਉਹਨੂੰ ਵੋਟ ਦੇ ਕੇ ਅਸੀਂ ਕੀ ਕਰਾਂਗੇ? ਉਹਨਾਂ ਤਾਂ ਆਪਣੇ ਥੈਲੇ ਭਰ ਕੇ ਲੈ ਆਣੇ ਨੇ ਤੇ ਸਾਨੂੰ ਕੀ ਮਿਲਣਾ? ਸਾਨੂੰ ਤਾਂ ਆਟਾ ਪੰਜਾਹ ਰੁਪਏ ਕਿੱਲੋ ਮਿਲੇਗਾ।
ਤਾਂ ਮੈਂ ਦੇਖਿਆ ਬੜੇ ਵੀਡੀਓ ਬੜੀ ਵਾਇਰਲ ਹੁੰਦੀ ਪਈ ਹੈ ਕਿ ਜਦੋਂ ਕੋਈ ਲੀਡਰ ਪਹੁੰਚਦਾ ਹੈ ਕਿਸੇ ਦੇ ਦਰਵਾਜ਼ੇ ਦੇ ਉੱਤੇ ਤਾਂ ਸਭ ਤੋਂ ਪਹਿਲਾਂ ਤਾਂ ਗੇਟ ਹੀ ਬੰਦ ਕਰ ਲੈਂਦੇ ਨੇ, ਜੇ ਗੇਟ ਨਹੀਂ ਬੰਦ ਕਰਦੇ ਤਾਂ ਜਲੀਲ ਕਰਕੇ ਲੀਡਰ ਨੂੰ ਭੇਜਦੇ ਨੇ। ਇਹ ਚੀਜ਼ਾਂ ਕਿਵੇਂ ਕਿਵੇਂ?
ਤੁਸੀਂ ਮੌਕੇ ਤੇ ਕੰਮ ਹੀ ਨਹੀਂ ਆਉਣਾ ਕਿਸੇ ਦਾ, ਕੰਮ ਕਰਨਾ ਹੀ ਨਹੀਂ ਹੈਗੇ। ਸਿਰਫ ਅਸੀਂ ਇਲੈਕਸ਼ਨਾਂ ਵੇਲੇ ਤੁਹਾਡੇ ਘਰ ਆ ਗਏ, ਸਾਨੂੰ ਵੋਟਾਂ ਪਾ ਦਿਓ। ਉਹ ਕਹਿੰਦਾ ਵੋਟਾਂ ਤੇ ਪਾਤੀਆਂ, ਜਦੋਂ ਅਸੀਂ ਤੁਹਾਡੇ ਕੰਮ ਕਰਨ ਜਾਂਦੇ ਉਦੋਂ ਕਹਿੰਦੇ ਸਾਡੀ ਸੁਣਵਾਈ ਕੋਈ ਨਹੀਂ। ਜੇ ਤੁਹਾਡੀ ਸੁਣਵਾਈ ਕੋਈ ਨਹੀਂ ਤੇ ਅਸੀਂ ਤੁਹਾਨੂੰ ਵੋਟਾਂ ਕਿਉਂ ਪਾਉਣੀਆਂ ਫਿਰ? ਤਾਂ ਜਲੰਧਰ ਤੋਂ ਜੋ ਦੇਖਿਆ ਜਾਵੇ ਤੇ ਇਸ ਵੇਲੇ ਇੱਕੋ ਹੀ ਕੈਂਡੀਡੇਟ ਲੱਗਦਾ, ਚਰਨਜੀਤ ਸਿੰਘ ਚੰਨੀ। ਭਾਵੇਂ ਹੈ ਬਾਹਰ ਤੋਂ ਆਇਆ, ਜਲੰਧਰ ਦਾ ਲੋਕਲ ਨਹੀਂ ਹੈਗਾ, ਪਰ ਇਹ ਹੈ ਵੀ ਪਾਰਟੀ ਉਹਨੇ ਨਹੀਂ ਬਦਲੀ।
ਅਸੀਂ ਆਮ ਲੋਕ ਆ, ਆਮ ਲੋਕਾਂ ਨਾਲ ਸਰਕਾਰ ਬਣਾਤੀ ਤੇ ਆਮ ਲੋਕ ਹੀ ਪੰਜਾਬ ਨੂੰ ਤਰੱਕੀ ਵੱਲ ਲੈ ਜਾਣਗੇ?
ਬਿਲਕੁਲ ਨਹੀਂ, ਅੱਗੋਂ ਇਹਨਾਂ ਦੀ ਸਰਕਾਰ ਬਾਨਵੇਂ ਦੀ ਜਗ੍ਹਾ ਵੱਧ ਤੋਂ ਵੱਧ ਬਾਈ ਸੀਟਾਂ, ਇਦੋਂ ਜ਼ਿਆਦਾ ਨਹੀਂ ਮਿਲਣਗੀਆਂ, ਕਿਉਂਕਿ ਇਹ ਕੰਮ ਨਹੀਂ ਕਰ ਰਹੇ ਕੋਈ ਵੀ। ਇਹ ਸਿਰਫ ਉਹੀ ਕਰ ਰਹੇ ਨੇ, ਮੁਫਤ ਦਾ ਕੀ ਚਾਹੀਦਾ ਤੁਹਾਨੂੰ ਉਹ ਬੋਲੋ, ਸਮਝ ਗਏ? ਅੱਗੋਂ ਵੀ ਇਹਨਾਂ ਨੇ ਇਦਾਂ ਹੀ ਕਰਨਾ, ਮੁਫਤ ਕੀ ਲੈਣਾ ਜੇ ਸਾਨੂੰ ਵੋਟਾਂ ਦਿਓ ਬਸ।
ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਪਾਰਾ ਇੰਨਾ ਕੁ ਹਾਈ ਹੋਇਆ ਹੈ ਕਿ ਇਸ ਪਾਰੇ ਹਾਈ ਨੂੰ ਦੇਖ ਕੇ ਆਮ ਲੋਕਾਂ ਨੇ ਵੀ ਜਿਹੜੀ ਹੈ ਉਹ ਚੀਕ ਕੱਢੀ ਹੋਈ ਹੈ। ਆਮ ਲੋਕਾਂ ਨੇ ਦਲ ਬਦਲੂ ਵਾਲਾ ਵੀ ਦੌਰ ਦੇਖ ਲਿਆ, ਆਮ ਲੋਕਾਂ ਨੇ ਪੈਸੇ ਲੈ ਕੇ ਰਾਜਨੀਤੀ ਕਰਨ ਵਾਲਿਆਂ ਨੂੰ ਦੇਖ ਲਿਆ, ਪਰ ਇਸ ਵਾਰ ਜੋ ਸਿਆਸੀ ਦੰਗਲ ਬਣਿਆ ਹੋਇਆ ਹੈ, ਇਸ ਵਾਰ ਜੋ ਸਿਆਸਤ ਦੇ ਵਿੱਚ ਭੁਚਾਲ ਆਇਆ ਹੈ, ਜੋ ਦਲ ਬਦਲੀਆਂ ਵਾਲਾ ਭੁਚਾਲ ਆਇਆ ਹੈ, ਉਹ ਦੇਖ ਕੇ ਲੋਕ ਵੀ ਦੰਗ ਨੇ। ਲੋਕਾਂ ਦੇ ਵੀ ਮਨ ਦੇ ਵਿੱਚ ਕਈ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੀ ਜਲੰਧਰ ਦੀ ਜਲੰਧਰ ਕਿਉਂਕਿ ਇਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਹੌਟ ਸੀਟ ਬਣਿਆ ਹੋਇਆ ਹੈ। ਜਲੰਧਰ ਦੇ ਵਿੱਚ ਦਲ ਬਦਲੀ ਵਾਲਾ ਦੌਰ ਸਭ ਤੋਂ ਪਹਿਲਾਂ ਸ਼ੁਰੂ ਹੋਇਆ। ਕਾਂਗਰਸ ਤੋਂ ਇਸ ਵਕਤ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਨੇ, ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈਗਾ ਪਵਨ ਕੁਮਾਰ ਟੀਨੂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਅਤੇ ਆਖਰ ਦੇ ਵਿੱਚ ਜੋ ਵੱਡਾ ਚਿਹਰਾ ਹੈ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਪਹਿਲਾਂ ਐਮਪੀ ਰਹਿ ਚੁੱਕੇ, ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਕਾਂਗਰਸ ਨੂੰ ਛੱਡ ਕੇ, ਤੇ ਹੁਣ ਆਮ ਆਦਮੀ ਪਾਰਟੀ ਨੂੰ ਛੱਡ ਬੀਜੇਪੀ ਵੱਲੋਂ ਜਿਹੜਾ ਹੈ ਉਮੀਦਵਾਰ ਐਲਾਨੇ ਗਏ ਨੇ। ਅਤੇ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਅਕਾਲੀ ਦਲ ਦੀ, ਤਾਂ ਕਾਂਗਰਸ ਦੇ ਪੁਰਾਣੀ ਜੜ ਕਹੇ ਜਾਣ ਵਾਲੇ, ਕਾਂਗਰਸ ਦੇ ਪੁਰਾਣੇ ਬਾਬਾ ਬੋਹੜ ਕਹੇ ਜਾਣ ਵਾਲੇ ਮਹਿੰਦਰ ਕੇਪੀ ਹੋਰੀ, ਜੋ ਕਿ ਕਈ ਵਾਰ ਮੰਤਰੀ, ਕਈ ਵਾਰ ਜਿਹੜਾ ਹੈ ਉਹ ਸਿਆਸੀ ਵੱਡੇ ਸਿਆਸੀ ਲੀਡਰ ਰਹਿ ਚੁੱਕੇ ਨੇ, ਉਹ ਜਿਹੜਾ ਹੈਗਾ ਹੈ ਉਹ ਅਕਾਲੀ ਦਲ ਦੇ ਵਿੱਚ ਜਾਂਦੇ ਨੇ। ਅਕਾਲੀ ਦਲ ਦੇ ਵਿੱਚ ਜਾ ਕੇ ਹੁਣ ਉਹ ਅਕਾਲੀ ਦਲ ਦਾ ਉਮੀਦਵਾਰ ਬਣਦੇ ਨੇ ਅਤੇ ਸਿਆਸੀ ਗਲਿਆਰਿਆਂ ਦੇ ਵਿੱਚ ਕਈ ਸਵਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ। ਆਮ ਲੋਕਾਂ ਦੇ ਨਾਲ ਪਹਿਲਾਂ ਗੱਲਬਾਤ ਅਸੀਂ ਬੜੀ ਕੀਤੀ ਹੈ, ਲੋਕਾਂ ਦੇ ਕੀ ਰਾਏ ਹੈ ਉਹ ਵੀ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਤੁਹਾਨੂੰ ਉਹਨਾਂ ਵਪਾਰੀਆਂ ਦੇ ਨਾਲ ਗੱਲਬਾਤ ਕਰਾਵਾਂਗੇ, ਉਹ ਵਪਾਰੀ ਜਿਨ੍ਹਾਂ ਨੂੰ ਇਹਨਾਂ ਸਿਆਸਤ ਦੇ ਨਾਲ ਨੁਕਸਾਨ ਅਤੇ ਫਾਇਦਾ ਹੁੰਦਾ ਹੈ। ਜੇਕਰ ਕੋਈ ਸਰਕਾਰ ਆਉਂਦੀ ਹੈ ਤਾਂ ਸਰਕਾਰ ਦੇ ਆਉਣ ਦੇ ਨਾਲ ਫਾਇਦਾ, ਸਰਕਾਰ ਦੇ ਨਾ ਆਉਣ ਦੇ ਨਾਲ ਵੀ ਫਾਇਦਾ, ਅਤੇ ਪਾਰਟੀ ਦੇ ਆਉਣ ਨਾਲ ਫਾਇਦਾ ਤੇ ਪਾਰਟੀ ਦੇ ਨਾ ਆਉਣ ਨਾਲ ਫਾਇਦਾ ਕੀ ਹੁੰਦਾ ਹੈ, ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਅਤੇ ਕਰ ਕਈ ਚੀਜ਼ਾਂ ਨੇ, ਕਈ ਮਸਲੇ ਨੇ, ਉਹਨਾਂ ਉੱਪਰ ਵੀ ਗੱਲਬਾਤ ਕਰਾਂਗੇ। ਲੋਕ ਨੇ, ਵਪਾਰੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਦੁਕਾਨਦਾਰ ਨੇ। ਅਗਲ ਪਹਿਲਾਂ ਤਾਂ ਸਵਾਗਤ ਹੈ ਜੀ, ਸ਼ੁਕਰੀਆ ਸਮਾਂ ਦੇਣ ਲਈ।
ਨਹੀਂ ਨਹੀਂ, ਧੰਨਵਾਦ ਤੁਹਾਡਾ ਵੀ।
ਅੱਛਾ, ਕੀ ਕਹਿੰਦਾ ਹੈ ਜੀ ਸਿਆਸੀ ਮਾਹੌਲ, ਕੀ ਕਹਿੰਦਾ ਹੈ? ਤੁਸੀਂ ਮਾਰਕੀਟ ਦੇ ਵਿੱਚ ਬੈਠੇ ਹੋ, ਲੋਕ ਭਾਂਤ ਭਾਂਤ ਦੇ ਆਉਂਦੇ ਨੇ, ਗੱਲਾਂ ਤਾਂ ਨਿਕਲਦੀਆਂ ਹੀ ਹੋਣਗੀਆਂ ਬਈ ਆਹ ਹਵਾ ਚੱਲ ਰਹੀ ਹੈ, ਆਹ ਬੰਦਾ ਲੈ ਐਤਕੀ ਲੈ ਜਾਊਗਾ ਸੀਟ। ਕਿਹੜਾ ਬੰਦਾ ਲੱਗਦਾ ਕਿ ਬਈ ਐਤਕੀ ਸੀਟ ਲੈ ਜਾਏਗਾ, ਕਿਹੜਾ ਬੰਦਾ ਲੱਗਦਾ ਕਿ ਪਲੜਾ ਭਾਰੀ ਹੈ ਉਹਦਾ?
ਤਾਂ ਜਲੰਧਰ ਤੋਂ ਜੋ ਦੇਖਿਆ ਜਾਵੇ ਉਹ ਤੇ ਇਸ ਵੇਲੇ ਇੱਕੋ ਹੀ ਕੈਂਡੀਡੇਟ ਲੱਗਦਾ, ਚਰਨਜੀਤ ਸਿੰਘ ਚੰਨੀ।
ਹੂੰ
ਭਾਵੇਂ ਹੈ ਬਾਹਰ ਤੋਂ ਆਇਆ, ਜਲੰਧਰ ਦਾ ਲੋਕਲ ਨਹੀਂ ਹੈਗਾ, ਪਰ ਇਹ ਹੈ ਵੀ ਪਾਰਟੀ ਉਹਨੇ ਨਹੀਂ ਬਦਲੀ। ਮੇਨ ਜਿਹੜੀ ਗੱਲ ਉਹਦੇ 'ਚ ਇਹ ਹੈ। ਬਾਕੀ ਜਿਹੜੇ ਤਿੰਨੋਂ ਨੇ ਜਿਨ੍ਹਾਂ ਨੂੰ ਆਪਾਂ ਫਾਈਟਰ ਸਮਝਦੇ ਹਾਂ ਬਰਾਬਰ ਦੇ, ਉਹ ਸਾਰੇ ਦਲ ਬਦਲੂ ਨੇ। ਰਿੰਕੂ, ਹੁਣ ਰਿੰਕੂ ਦੀ ਤੁਸੀਂ ਦੇਖੋ ਅੱਜ ਦੀ ਕਲਿੱਪ ਆਈ, ਉਹਨਾਂ ਦੀ ਮਿਸਿਸ ਇੱਕ ਜਗ੍ਹਾ ਭਾਸ਼ਣ ਦੇ ਰਹੀ, ਆਪ ਕਹੀ ਜਾਂਦੀ ਆ ਆਮ ਆਦਮੀ ਨੂੰ ਵੋਟ ਵੋਟਾਂ ਪਾ ਦਿਓ। ਉਹ ਪਤਾ ਨਹੀਂ ਭੁਲੇਖੇ ਨਾਲ ਮੂੰਹੋਂ ਨਿਕਲ ਗਿਆ ਤੇ ਉਹ ਨਿਕਲ ਗਿਆ ਮੂੰਹ 'ਚ ਵੀ ਆਮ ਆਦਮੀ ਨੂੰ ਵੋਟਾਂ ਪਾ ਦਿਓ। ਅਜੇ ਤੱਕ ਉਹਨਾਂ ਨੂੰ ਇਹ ਨਹੀਂ ਸਮਝ ਲਿਆ ਜਾਂਦਾ ਅਸੀਂ ਆਮ ਆਦਮੀ ਪਾਰਟੀ 'ਚ ਜਾਂ ਕਿ ਬੀਜੇਪੀ 'ਚ ਆ ਗਏ ਆ। ਉਹ ਤੋਂ ਕੀ ਉਮੀਦ ਲਾਵਾਂਗੇ ਵੀ ਇਹ ਲੋਕਾਂ ਦਾ ਕੀ ਭਲਾ ਕਰਨਗੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਇਹ ਵੀ ਅਸੀਂ ਆਮ ਆਦਮੀ ਪਾਰਟੀ 'ਚ ਆ ਕਿ ਬੀਜੇਪੀ 'ਚ ਹੈਗੇ ਆ। ਬਾਕੀ ਜਿਹੜੇ ਦੂਜੇ ਨੇ ਉਹਨਾਂ ਦਾ ਦੇਖ ਲਓ ਤੁਸੀਂ, ਕੇਪੀ ਵਧੀਆ ਬੰਦੇ ਨੇ, ਪਰ ਜਿਹੜੀ ਪਾਰਟੀ ਛੱਡਣੀ ਨਹੀਂ ਚਾਹੀਦੀ। ਇਹ ਮੌਕਾ ਵੇਖ ਕੇ ਵੀ ਪਾਰਟੀ ਨੇ ਸਾਨੂੰ ਟਿਕਟ ਨਹੀਂ ਦਿੱਤੀ, ਪਾਰਟੀ ਤੇ ਮਰਜ਼ੀ ਹੈ, ਜਿਹੜਾ ਉਹਨੂੰ ਚੰਗਾ ਸਮਝਦੇ ਕੈਂਡੀਡੇਟ ਉਹਨਾਂ ਨੂੰ ਟਿਕਟ ਦੇ ਦਿੱਤੀ ਹੈ।
ਅੱਛਾ, ਇੱਕ ਦਲ ਬਦਲੂਆਂ ਵਾਲਾ ਦੌਰ ਸ਼ੁਰੂ ਹੋ ਗਿਆ। ਕਹਿੰਦੇ ਬਈ ਸੁਸ਼ੀਲ ਕੁਮਾਰ ਰਿੰਕੂ ਹੋਰੀ ਜਿਹੜਾ ਹੈ ਕਾਂਗਰਸ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਐਮਪੀ ਬਣ ਗਏ। ਐਮਪੀ ਬਣਨ ਤੋਂ ਬਾਅਦ ਫਿਰ ਟਿਕਟ ਮਿਲ ਗਈ ਆਮ ਆਦਮੀ ਪਾਰਟੀ ਤੋਂ, ਟਿਕਟ ਨੂੰ ਛੱਡ ਬੀਜੇਪੀ ਦੇ ਵਿੱਚ ਚਲ ਗਏ। ਨਾਲ ਹੀ ਮਹਿੰਦਰ ਕੇਪੀ ਹੋਰੀ ਜਿਹੜਾ ਹੈ ਕਾਂਗਰਸ ਨੂੰ ਛੱਡ ਅਕਾਲੀ ਦਲ ਦੇ ਵਿੱਚ ਚਲ ਗਏ। ਪਵਨ ਕੁਮਾਰ ਟੀਨੂ, ਜਿਨ੍ਹਾਂ ਨੂੰ ਸੁਖਬੀਰ ਬਾਦਲ ਕਹਿੰਦੇ ਸੀ ਇਹ ਤਾਂ ਮੇਰਾ ਭਰਾ ਹੈ, ਉਹ ਅਕਾਲੀ ਦਲ ਛੱਡ ਆਮ ਆਦਮੀ ਪਾਰਟੀ ਦੇ ਚਲ ਗਿਆ। ਇਹ ਦੌਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਜੋ ਛੜੱਪਾ ਮਾਰ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦੇ ਪਏ ਨੇ, ਇਸ ਦੇ ਨਾਲ ਇਹਨਾਂ ਨੂੰ ਕੋਈ ਲਾਹਾ ਹੋਵੇਗਾ? ਤੇ ਤੁਹਾਡੀ ਨਜ਼ਰ ਦੇ ਵਿੱਚ ਇਹਨਾਂ ਦੀ ਕੀ ਜਿਹੜੀ ਹੈਗੀ ਹੈ ਉਹ ਇੱਕ ਲੈਵਲ ਕੀ ਬਣਦਾ ਹੈ?
ਦੇਖੋ, ਜਿਹੜਾ ਆਪਣੀ ਪਾਰਟੀ ਛੱਡ ਕੇ ਇਲੈਕਸ਼ਨ ਦੇ ਮੌਕੇ 'ਚ ਜਾਂਦਾ, ਉਹਦੇ ਬਾਰੇ ਤੇ ਲੋਕਾਂ ਦਾ ਵਿਚਾਰ ਮਾੜਾ ਹੀ ਹੁੰਦਾ। ਜੇ ਤੇ ਉਹ ਵਿਚਕਾਰ ਜਾਵੇ, ਕੋਈ ਗੱਲ ਨਹੀਂ, ਪਾਰਟੀ ਤੋਂ ਤੰਗ ਹੈ ਜਾਂ ਉਹਨੂੰ ਉਹਦੀ ਪੁੱਛ ਗਿੱਛ ਨਹੀਂ ਹੁੰਦੀ, ਉਹ ਛੱਡ ਜਾਵੇ, ਠੀਕ ਹੈ ਵੀ ਨਹੀਂ ਹੈਗੀ। ਜਦੋਂ ਮੌਕਾ ਆਇਆ ਵੇ, ਬਾਈ ਮੈਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਮੈਂ ਉੱਥੇ ਚਲਾ ਗਿਆ। ਹੁਣ ਟਿਕਟ ਮਿਲੀ ਹੈ, ਰਿੰਕੂ ਦਾ ਕੀ ਕਾਰਨ ਹੈ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਵੀ ਇਹਨੂੰ ਟਿਕਟ ਵੀ ਮਿਲ ਗਈ ਸੀ, ਐਮਪੀ ਵੀ ਬਣਾਤਾ ਆਮ ਆਦਮੀ ਪਾਰਟੀ ਨੇ, ਟਿਕਟ ਵੀ ਦੇ ਦਿੱਤੀ ਨੈਕਸਟ ਦੀ, ਫਿਰ ਕਿਉਂ ਛੱਡਿਆ ਹੈਗਾ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਬਾਕੀ ਹਰ ਬੰਦੇ ਦੀ ਇਹੀ ਹੁੰਦੀ ਕੋਸ਼ਿਸ਼ ਵੀ ਸਾਡਾ ਜਿਹੜਾ ਜਿਹੜਾ ਵੀ ਐਮਪੀ ਬਣੇ ਵਧੀਆ ਬਣੇ, ਲੋਕਾਂ ਦੀਆਂ ਗੱਲਾਂ ਸੁਣੇ, ਲੋਕਾਂ ਦੀਆਂ ਗੱਲਾਂ ਨੂੰ ਅੱਗੇ ਮੈਂਬਰ ਪਾਰਲੀਮੈਂਟ 'ਚ ਚੁੱਕੇ ਤੇ ਮਸਲੇ ਹੱਲ ਕਰਾਵੇ। ਲੋਕਾਂ ਨੂੰ ਇਹ ਚਾਹੀਦਾ ਮੈਂਬਰ ਕੋਈ ਬਣ ਜਾਵੇ, ਮਸਲਾ ਇਹ ਹੁੰਦਾ ਵੇ।
ਅੱਛਾ, ਮੈਂ ਚਲੋ ਸੜਕਾਂ ਨਾਲੀਆਂ ਗਲੀਆਂ ਵਾਲੀ ਗੱਲ ਨਹੀਂ ਕਰੂੰਗਾ, ਅਸਲ ਦੇ ਵਿੱਚ ਕੀ ਮੁੱਦੇ ਨੇ ਜਲੰਧਰ ਦੇ ਲੋਕਾਂ ਦੇ, ਵਪਾਰੀਆਂ ਦੇ, ਦੁਕਾਨਦਾਰਾਂ ਦੇ ਅਤੇ ਹੋਰ ਲੋਕਾਂ ਦੇ ਕੀ ਮੁੱਦੇ ਨੇ ਅਸਲ ਦੇ ਵਿੱਚ?
ਕੋਈ ਮੁੱਦੇ ਤਾਂ ਇਸ ਵੇਲੇ ਇਹੀ ਨੇ ਟੋਟਲ ਪੰਜਾਬ ਦੇ, ਇਕੱਲੇ ਜਲੰਧਰ ਦੇ ਨਹੀਂ, ਵੀ ਇੱਥੇ ਦਾ ਜਿੰਨਾ ਯੂਥ ਹੈ ਸਾਰਾ ਬਾਹਰ ਜਾ ਰਿਹਾ ਹੈ, ਪੜ੍ਹ ਲਿਖ ਕੇ ਪੜ੍ਹਾਈ ਕਰਕੇ ਫਿਰ ਉਹਨਾਂ ਨੂੰ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾਉਣਾ ਪੈ ਰਿਹਾ। ਇੱਥੇ ਤੁਸੀਂ ਰੁਜ਼ਗਾਰ ਪੈਦਾ ਕਰੋ, ਯੂਥ ਜਿਹੜਾ ਇੱਥੇ ਰਵੇ, ਜਿਹੜੀ ਕਾਨੂੰਨ ਵਿਵਸਥਾ ਜਿਹੜੀ ਹੈ ਉਹਨੂੰ ਸਹੀ ਕਰੋ, ਕਿਉਂਕਿ ਨਿੱਤ ਦਿਹਾੜੇ ਵੇਖੋ ਤੁਸੀਂ ਇੱਕ ਦਿਨ 'ਚ ਵੀਹ ਵੀਹ ਤੀਹ ਤੀਹ ਚੋਰੀਆਂ ਹੋਈ ਜਾਂਦੀਆਂ ਨੇ। ਕੀ ਉਹਦਾ ਕੀ ਹੱਲ ਹੈ, ਕਿਹਨੇ ਕਰਨਾ ਹੈ? ਇਹ ਸਰਕਾਰ ਨੇ ਕਰਨਾ, ਲੋਕਾਂ ਨੇ ਕੋਈ ਨਹੀਂ। ਲੋਕੀ ਪਰਸਨਲ ਆਪਣੇ ਹੀ ਰੱਖੋ ਜੀ ਤੁਸੀਂ। ਲੋਕੀ ਗੇਟ ਲਾਉਣ ਲੱਗ ਪਏ ਨੇ ਘਰਾਂ 'ਚ, ਕਿਉਂ ਲਾਉਣ ਲੱਗ ਪਏ ਨੇ ਕਲੋਨੀਆਂ 'ਚ ਗੇਟ ਬੰਦ ਕਰ ਦਿਓ ਜੀ ਰਾਤ ਨੂੰ, ਇਹ ਲੋਕਾਂ ਦੇ ਐਕਸਟਰਾ ਬੋਝ ਹੈ। ਇਹ ਕੰਮ ਕਿਹਦਾ ਹੈਗਾ? ਸਰਕਾਰ ਦਾ। ਉਹ ਭਾਵੇਂ ਸੈਂਟਰ ਸਰਕਾਰ ਕਰੇ, ਸੈਂਟਰ ਸਰਕਾਰ ਸਟੇਟ ਸਰਕਾਰ ਤੋਂ ਕਰਵਾਵੇ, ਲੋਕਾਂ ਨੂੰ ਫੈਸਿਲਿਟੀਆਂ ਚਾਹੀਦੀਆਂ ਨੇ।
ਕਿਉਂਕਿ ਹੁਣ ਤਾਂ ਮੈਂ ਦੇਖਿਆ ਬੜੇ ਵੀਡੀਓ ਬੜੀ ਵਾਇਰਲ ਹੁੰਦੀ ਪਈ ਹੈ ਕਿ ਜਦੋਂ ਕੋਈ ਲੀਡਰ ਪਹੁੰਚਦਾ ਹੈ ਕਿਸੇ ਦੇ ਦਰਵਾਜ਼ੇ ਦੇ ਉੱਤੇ ਤਾਂ ਸਭ ਤੋਂ ਪਹਿਲਾਂ ਤਾਂ ਗੇਟ ਹੀ ਬੰਦ ਕਰ ਲੈਂਦੇ ਨੇ, ਜੇ ਗੇਟ ਨਹੀਂ ਬੰਦ ਕਰਦੇ ਤਾਂ ਜਲੀਲ ਕਰਕੇ ਲੀਡਰ ਨੂੰ ਭੇਜਦੇ ਨੇ। ਇਹ ਚੀਜ਼ਾਂ ਕਿਉਂ ਕੀ ਦਿਖਾਉਂਦੀਆਂ ਨੇ?
ਇਹ ਚੀਜ਼ਾਂ ਹੁਣ ਤੁਸੀਂ ਦੇਖ ਲਓ ਵੀ ਇਹਨਾਂ ਦਾ ਆਪਣਾ ਵਕਾਰ ਹੀ ਮਾੜਾ ਹੋਇਆ ਵੇ। ਲੋ ਜਦ ਤੁਸੀਂ ਮੌਕੇ ਤੇ ਕੰਮ ਹੀ ਨਹੀਂ ਆਉਣਾ ਕਿਸੇ ਦਾ, ਕੰਮ ਕਰਨਾ ਹੀ ਨਹੀਂ ਹੈਗੇ, ਸਿਰਫ ਅਸੀਂ ਇਲੈਕਸ਼ਨਾਂ ਵੇਲੇ ਤੁਹਾਡੇ ਘਰ ਆ ਗਏ, ਸਾਨੂੰ ਵੋਟਾਂ ਪਾ ਦਿਓ। ਉਹ ਕਹਿੰਦੇ ਵੋਟਾਂ ਤੇ ਪਾਤੀਆਂ, ਜਦੋਂ ਅਸੀਂ ਤੁਹਾਡੇ ਕੋਲ ਕੰਮ ਕਰਨ ਜਾਂਦੇ ਉਦੋਂ ਕਹਿੰਦੇ ਸਾਡੀ ਸੁਣਵਾਈ ਕੋਈ ਨਹੀਂ। ਜੇ ਤੁਹਾਡੀ ਸੁਣਵਾਈ ਕੋਈ ਨਹੀਂ ਤਾਂ ਅਸੀਂ ਤੁਹਾਨੂੰ ਵੋਟਾਂ ਕਿਉਂ ਪਾਉਣੀਆਂ ਫਿਰ?
ਬਿਲਕੁਲ। ਅੱਛਾ, ਕੀ ਨਾਮ ਜੀ ਤੁਹਾਡਾ?
ਨਹੀਂ ਕਰਨੀ ਗੱਲ ਜੀ?
ਇੱਧਰ ਇੱਧਰ।
ਤੁਹਾਡੇ ਮੁੱਦੇ ਨਹੀਂ ਹੈਗੇ ਕੋਈ?
ਨਹੀਂ ਨਹੀਂ, ਮੈਂ ਨਹੀਂ ਗੱਲ ਕਰਨੀ ਭਾਜੀ।
ਮੁੱਦੇ ਨਹੀਂ ਹੈਗੇ ਤੁਹਾਡੇ, ਤੁਸੀਂ ਮਤਲਬ ਬੋਲਣਾ ਵੀ ਨਹੀਂ ਚਾਹੁੰਦੇ?
ਮੁੱਦੇ ਹੈਗੇ ਨੇ, ਮੁੱਦੇ ਤਾਂ ਹੁੰਦੇ ਨੇ, ਪਰ ਹੁੰਦੀ ਕੋਈ ਬੰਦਾ ਨਹੀਂ ਆਪਣਾ ਐਕਸਪਲੇਨ ਕਰ ਸਕਦਾ ਹੈਗਾ। ਮੁੱਦੇ ਕਿਉਂ ਨਹੀਂ ਹੁੰਦੇ? ਮੁੱਦੇ ਤਾਂ ਹਰ ਬੰਦੇ ਦੇ ਹੈਗੇ ਨੇ।
ਡਰ ਹੈ, ਇਹ ਡਰ ਹੈ ਕਿ ਜਾਂ ਫਿਰ ਕੋਈ ਹੋਰ ਰੀਜ਼ਨ ਹੈ ਬੋਲ ਨਾ ਬੋਲਣ ਦਾ?
ਨਹੀਂ, ਡਰ ਕਾਹਦਾ ਹੈਗਾ? ਇਹਦੀ ਕਿਹੜੀ ਗੱਲ ਹੈ? ਆਪਣੀ ਰਾਏ ਹੈ, ਰਾਏ ਪ੍ਰਗਟ ਕਰਨੀ। ਇਹਦੇ ਕਿਹੜਾ ਕੋਈ ਆਪਾਂ ਕਿਸੇ ਨੂੰ ਕਹਿ ਰਹੇ ਹਾਂ ਵੀ ਤੂੰ ਮਾੜਾ, ਤੂੰ ਚੰਗਾ ਹੈਗਾ। ਇਹ ਤੇ ਲੋਕਾਂ ਦੀ ਜੋ ਫੀਲਿੰਗ ਹੈ ਲੋਕਾਂ ਦੀ, ਉਹ ਦੱਸਣੀ।
ਅੱਛਾ, ਸਿਕਿਉਰਿਟੀ ਗਾਰਡ ਵੀ ਨਾਲ ਨੇ। ਗੱਲਬਾਤ ਕਰੂੰਗੇ ਅੰਕਲ ਜੀ? ਨਹੀਂ ਕਰੂੰਗੇ? ਅੱਛਾ, ਚਲੋ ਨਹੀਂ ਕਰਦੇ ਨੇ। ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਮਾਰਕੀਟ ਦੇ ਵਿੱਚ ਤੁਸੀਂ ਹੈਗੇ ਹੋ, ਕਿਹੜੀ ਪਾਰਟੀ ਜਿਹੜੀ ਹੈ ਉਹ ਜਦੋਂ ਸੱਤਾ ਦੇ ਵਿੱਚ ਰਹਿੰਦੀ ਹੈ ਉਦੋਂ ਅ, ਦੁਕਾਨਦਾਰਾਂ ਨੂੰ, ਮਾਰਕੀਟ ਦੇ ਬੰਦਿਆਂ ਨੂੰ ਜਾਂ ਫਿਰ ਲੀਡਰਾਂ, ਅ, ਜਿਹੜੇ ਵੱਡੇ ਵੱਡੇ ਬਿਜ਼ਨਸ ਪਰਸਨ ਨੇ, ਉਹਨਾਂ ਨੂੰ ਫਾਇਦਾ ਹੁੰਦਾ ਹੈ? ਕਿਹੜੀ ਪਾਰਟੀ ਜਿਹੜੀ ਰਹਿੰਦੀ ਹੈ ਸੱਤਾ ਦੇ ਵਿੱਚ?
ਨਹੀਂ, ਇਦਾਂ ਤਾਂ ਕੋਈ ਨਹੀਂ ਕਿਹਾ ਜਾ ਸਕਦਾ, ਪਾਰਟੀਆਂ ਤੇ ਸਾਰੀਆਂ ਹੀ ਠੀਕ ਨੇ।
ਹੂੰ
ਮਸਲਾ ਤਾਂ ਹੈਗਾ ਗੌਰਮੈਂਟ ਚਲਾਣੀ ਕਿੱਦਾਂ।
ਹੂੰ
ਜਿੱਦਾਂ ਮੋਦੀ ਸਾਹਿਬ ਨੇ ਗੌਰਮੈਂਟ ਚਲਾਈ ਹੈ, ਉਹ ਤਾਂ ਸਿਰਫ ਤਿੰਨ ਬੰਦਿਆਂ ਨੂੰ ਫਾਇਦਾ, ਦੋ ਬੰਦਿਆਂ ਨੂੰ ਫਾਇਦਾ ਦਿੱਤਾ ਉਹਨਾਂ ਨੇ ਵੀ ਸਾਰਾ ਲੁੱਟ ਲਓ ਤੇ ਇਹਨਾਂ ਨੂੰ ਦੇ ਦਿਓ।
ਹੂੰ ਹੂੰ
ਤੁਸੀਂ ਮੌਕਾ ਆ ਗਿਆ ਜੀ, ਤੁਸੀਂ ਨੋਟਬੰਦੀ ਕਰ ਦਿਓ।
ਹੂੰ
ਨੋਟਬੰਦੀ ਕਰਕੇ ਕੀ ਕਾਲਾ ਧਨ ਆਏਗਾ ਜੀ, ਕਾਲਾ ਧਨ ਆਏਗਾ, ਲੋਕਾਂ ਦੇ ਖਾਤੇ 'ਚ ਜਾਏਗਾ।
ਹੂੰ
ਉਹ ਨਾ ਉਹ ਆਇਆ, ਲੋਕਾਂ ਨੂੰ ਪਤਾ ਲੱਗਾ, ਤੇ ਸਗੋਂ ਜਿਹੜੇ ਦੂਜੇ ਨੀਰਵ ਮੋਦੀ ਵਰਗੇ, ਮਾਲੀਆ ਵਰਗੇ ਪੈਸੇ ਲੈ ਕੇ ਭੱਜ ਗਏ ਨੇ ਲੋਕਾਂ ਦਾ।
ਹੂੰ ਹੂੰ
ਜਿਹੜੇ ਵੱਡੇ ਇੰਡਸਟਰੀਸਟ ਨੇ ਉਹਨਾਂ ਦੇ ਕਰਜ਼ੇ ਮਾਫ ਕਰੀ ਜਾਂਦੇ ਨੇ, ਕਿਸਾਨ ਵਿਚਾਰੇ ਮੰਗਦੇ ਨੇ, ਉਹਨਾਂ ਦਾ ਕਰਜ਼ਾ ਮਾਫ ਨਹੀਂ ਕਰਨਾ ਹੈਗਾ।
ਹੂੰ
ਉਹਨਾਂ ਕੋਲ ਤਾਂ ਮਾਫ ਕੀਤੇ ਜਾਂਦੇ ਨੇ ਜਦੋਂ ਉਹਨਾਂ ਦੇ ਜਦੋਂ ਉਹਨਾਂ ਕਰੋੜਾਂ ਦੇ ਲੋਨ ਹੁੰਦੇ ਨੇ, ਅਰਬਾਂ ਦੇ ਲੋਨ ਹੁੰਦੇ ਨੇ, ਉਹ ਵਿੱਚੋਂ ਪਾਰਟੀ ਫੰਡ ਦੇ ਦਿੱਤਾ ਤੇ ਬਾਕੀ ਪੈਸੇ ਲੈ ਕੇ ਜਾਓ ਜੀ, ਨਾ ਕੋਈ ਪੁੱਛਣ ਵਾਲਾ ਨਾ ਕਿਸੇ ਨਾਲ ਕਿਹਦੀ ਸੁਣਵਾਈ ਹੈ।
ਹੂੰ ਹੂੰ
ਲੋਕੀ ਬਹਿੰਦੇ ਨੇ, ਧਰਨੇ ਦੇ ਦਿਓ, ਕੋਈ ਪੁੱਛਦਾ ਨਹੀਂ। ਜਦੋਂ ਵੇਖਦੇ ਧਰਨਾ ਜ਼ਿਆਦਾ ਹੋ ਗਿਆ ਤੇ ਇਹਨਾਂ ਤੇ ਗੋਲੀਆਂ ਚਲਾ ਦਿਓ, ਇਹਨਾਂ ਨੂੰ ਡਾਂਗਾ ਮਾਰੋ, ਭਜਾ ਦਿਓ।
ਹੂੰ
ਪਬਲਿਕ ਦੀ ਆਵਾਜ਼ ਸੁਣਨ ਵਾਲੀ ਗੌਰਮੈਂਟ ਚਾਹੀਦੀ ਹੈ, ਕੋਈ ਵੀ ਹੋਵੇ।
ਹੂੰ ਹੂੰ। ਅੱਛਾ, ਅ, ਤੁਸੀਂ ਚਲੋ ਮੇਰਾ ਆਖਰੀ ਸਵਾਲ ਤੁਹਾਡੇ ਨਾਲ ਹੈਗਾ ਹੈ। ਇਸ ਵਕਤ ਲੀਡਰ, ਦਿੱਗਜ ਲੀਡਰ ਖੜੇ ਹੋਏ ਨੇ, ਕਹਿੰਦੇ ਨੇ ਕਿ ਬਈ ਟੱਕਰ ਦੇਣ ਵਾਲੇ ਲੀਡਰ ਨੇ, ਚਰਨਜੀਤ ਸਿੰਘ ਚੰਨੀ ਹੋਰੀ, ਰਿੰਕੂ ਹੋਰੀ, ਉਸ ਤੋਂ ਬਾਅਦ ਆਪਣੇ ਅ, ਪਵਨ ਕੁਮਾਰ ਟੀਨੂ ਹੋ ਗਏ ਜਾਂ ਫਿਰ ਕੇਪੀ ਹੋਰੀ ਹੋ ਗਏ, ਇਹ ਸਾਰੇ ਵੱਡੇ ਲੀਡਰ ਨੇ। ਕੀ ਲੱਗਦਾ ਹੈ ਕਿਹੜਾ ਬਾਜੀ ਮਾਰੂ ਤੇ ਤੁਸੀਂ ਕਿਸ ਨੂੰ ਵੋਟ ਪਾਓਗੇ, ਕਿਹੜਾ ਤੁਹਾਡੇ ਅ, ਪਸੰਦ ਦਾ ਹੈ?
ਇਹ ਵੋਟ ਤਾਂ ਖੈਰ ਕਿਹਨੂੰ ਪਾਵਾਂਗੇ ਇਹ ਨਹੀਂ ਦੱਸ ਸਕਦੇ, ਪਰ ਪਸੰਦ ਸਾਡੀ ਤੇ ਉਹੀ ਵੀ ਪਸੰਦ ਚਲੋ ਹੈ ਜਾਂ ਨਹੀਂ ਹੈ, ਇਸ ਵੇਲੇ ਜਿਹੜੀ ਜੇ ਆਪਾਂ ਐਨਾਲਿਸਿਸ ਕਰ ਸਕਦੇ ਹਾਂ ਤਾਂ ਵੀ ਚੰਨੀ ਦਾ ਪਲੜਾ ਭਾਰੀ ਹੈ।
ਹੂੰ ਪਸੰਦ ਕੀ ਹੈ? ਹੂੰ ਚੰਨੀ ਨੂੰ ਲੋਕ ਪਸੰਦ ਕਰਦੇ ਪਏ ਨੇ ਜਲੰਧਰ ਦੇ।
ਪਸੰਦ ਨਹੀਂ, ਮਤਲਬ ਸਿਰਫ ਇਹੋ ਹੀ ਹੈ ਵੀ ਉਹ ਉਹਨੇ ਕਿਸੇ ਉਰੇ ਪਰਿਓਂ ਨਹੀਂ, ਕੋਈ ਦੂਜੀ ਪਾਰਟੀ ਛੱਡ ਕੇ ਨਹੀਂ ਆਇਆ, ਇਹ ਪਾਰਟੀ ਉਹਨੇ ਨਹੀਂ ਬਦਲੀ ਹੈਗੀ।
ਹੂੰ ਮਤਲਬ ਦਲ ਬਦਲਣ ਦੇ ਨਾਲ ਉਹਨਾਂ ਦਾ ਕ- ਜਿਹੜੇ ਬੰਦਿਆਂ ਨੇ ਦਲ ਬਦਲਿਆ ਉਹਨਾਂ ਦਾ ਲੈਵਲ ਵੀ ਥੱਲੇ ਜਾਂਦਾ ਹੈਗਾ। ਦਲ ਬਦਲਣ ਲੋਕ ਦੇਖਦੇ ਨੇ ਮਤਲਬ
ਇਹ ਤੇ ਹੈ ਹੀ ਦਲ ਬਦਲੀ ਤੇ ਜਿਹੜਾ ਜਿਹੜਾ ਬੰਦਾ ਸੋਚਦਾ ਵੀ ਆ ਇਹ ਮੇਰੇ ਨਾਲ ਖੜਾ ਹੈ, ਕੱਲ੍ਹ ਨੂੰ ਮੌਕਾ ਮਿਲਿਆ ਤੇ ਭੱਜ ਕੇ ਦੂਜੇ ਪਾਸੇ ਚਲਾ ਗਿਆ, ਉਹਨੂੰ ਆਪਾਂ ਕੀ ਕਵਾਂਗੇ? ਪੰਜਾਬੀ ਜਿਹਨੂੰ ਗੱਦਾਰ ਕਹਿ ਲੈਂਦੇ ਹਾਂ। ਉਹ ਜੀ।
ਮਤਲਬ ਕਿ ਲੋਕ ਦੇਖਦੇ ਨੇ, ਲੋਕ ਜਿਹੜੇ ਲੀਡਰ ਸੋਚਦੇ ਨੇ ਕਿ ਬਈ ਅਸੀਂ ਦਲ ਬਦਲੀਏ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ, ਲੋਕ ਨਹੀਂ ਦੇਖਦੇ, ਲੋਕ ਦੇਖਦੇ ਪਏ ਨੇ।
ਕਿਉਂ ਨਹੀਂ ਵੇਖਦੇ ਲੋਕੀ, ਕਿਉਂ ਨਹੀਂ ਦੇਖਦੇ ਹੈਗੇ?
ਕਹਿਣ ਦਾ
ਲੋਕਲ ਬੰਦੇ ਨੂੰ ਤਾਂ ਖਾਸ ਕਰ ਦੇਖਣਗੇ।
ਹੂੰ।
ਤੇ ਸਾਡੇ ਤੋਂ ਕੋਈ ਦੂਜੀ ਸਟੇਟ ਦਾ ਹੈਗਾ, ਉਹਨੂੰ ਨਹੀਂ ਵੇਖਦੇ, ਕਿਉਂਕਿ ਸਾਡਾ ਉਹਦੇ ਨਾਲ ਵਾਹ ਕੋਈ ਨਹੀਂ ਹੈਗਾ। ਤੇ ਲੋਕਲ ਬੰਦਾ ਨੂੰ ਤਾਂ ਜ਼ਰੂਰ ਦੇਖੇਗਾ ਹਰ ਬੰਦਾ।
ਬਿਲਕੁਲ, ਸ਼ੁਕਰੀਆ ਜੀ। ਤਾਂ ਅੱਗੇ ਚੱਲਦੇ ਹਾਂ, ਅੱਗੇ ਵੀ ਅ, ਕਾਫੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਇਸ ਤੋਂ ਪਹਿਲਾਂ ਇਹ ਤੁਸੀਂ ਮਾਰਕੀਟ ਦੇਖੋ, ਚੌਵੀ ਆਵਰ ਜਿਹੜਾ ਹੈ ਉਹ ਮਾਰਕੀਟ ਚੱਲਦੀ ਹੈ। ਮਾਰਕੀਟ ਦੇ ਵਿੱਚ ਲੋਕ ਪਹੁੰਚਦੇ ਨੇ ਅਤੇ ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਕੀ ਮੁੱਦੇ ਨੇ ਉਹਨਾਂ ਦੇ, ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਅਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਉਹਨਾਂ ਨੂੰ ਚਾਹੀਦਾ ਹੈ, ਕੀ ਕੁਝ ਉਹ ਲੋਕਾਂ ਨੂੰ ਚਾਹੀਦਾ ਹੈ ਜੋ ਅ, ਇਹਨਾਂ ਅ, ਲੋਕ ਸਭਾ ਚੋਣਾਂ ਦੇ ਵਿੱਚ ਮੁੱਦਿਆਂ ਦੀ ਜਿਹੜੀ ਹੈ ਉਹ ਗੱਲ ਕਰਦੇ ਪਏ ਨੇ। ਹਾਲਾਂਕਿ ਗੱਲ ਤਾਂ ਬਹੁਤ ਲੋਕ ਕਰਦੇ ਪਏ ਨੇ ਕਿ ਸਾਡੇ ਆਹ ਮੁੱਦੇ ਨੇ, ਆਹ ਮੁੱਦੇ ਨੇ, ਪਰ ਐਕਚੁਅਲ ਦੇ ਵਿੱਚ ਆਮ ਲੋਕਾਂ ਦੇ ਕੀ ਮੁੱਦੇ ਨੇ, ਉਹਨਾਂ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਅਤੇ ਲੋਕਾਂ ਦੀ ਰਾਏ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar. ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਐਕਸਪੀਰੀਅੰਸ ਨੇ ਇਹ, ਕਾਫੀ ਲੰਬਾ ਐਕਸਪੀਰੀਅੰਸ ਇਹਨਾਂ ਨੂੰ ਹੈਗਾ, ਇਹ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਵਾਗਤ ਹੈ ਜੀ, ਸ਼ੁਕਰੀਆ ਸਮਾਂ ਦੇਣ ਲਈ। ਅੱਛਾ, ਮੈਂ ਬੜ ਸੁਣਿਆ ਬੜਾ ਤੁਸੀਂ ਐਕਸਪੀਰੀਅੰਸ ਤੁਹਾਨੂੰ ਬਹੁਤ ਹੈ ਪੋਲਿਟਿਕਸ ਦਾ। ਅੱਛਾ, ਇਹ ਇਹ ਦੱਸੋ ਐਤਕੀ ਕਿਹੜੀ ਜਿਹੜੀ ਹੈਗੀ ਹੈ ਉਹ ਆਵਾਜ਼ ਇਸ ਵਕਤ ਉੱਠਦੀ ਹੋਈ ਨਜ਼ਰ ਆ ਰਹੀ ਹੈ ਮਾਰਕੀਟ ਦੇ ਵਿੱਚ?
ਮਾਰਕੀਟ ਜਿਹੜੀ ਹੈ ਦਲ ਬਦਲੂਆਂ ਦੀ ਤੇ ਮਾਰਕੀਟ ਜਿਹੜੀ ਡਾਊਨ ਜਾ ਰਹੀ ਹੈ, ਕਿਉਂਕਿ ਜਿੰਨੇ ਚਾਰ ਕੈਂਡੀਡੇਟ ਖੜੇ ਨੇ, ਤਿੰਨ ਬੜੇ ਤਗੜੇ ਦਲ ਵੱਲ ਬਦਲੂ ਨੇ। ਉਹ ਤਿੰਨਾਂ ਨੇ ਤਿੰਨਾਂ ਵਾਰੀ ਤਿੰਨ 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 ਪਾਰਟੀਆਂ ਬਦਲੀਆਂ, ਜਿਹੜਾ ਮਰਜ਼ੀ ਲੈ ਲਓ। ਇੱਕੋ ਹੀ ਆਇਆ ਜਿਹੜਾ ਇੱਥੇ ਗੱਜੇਗਾ, ਉਹ ਹੈਗਾ ਚੰਨੀ, ਕਿਉਂਕਿ ਚੰਨੀ ਸ਼ੁਰੂ ਤੋਂ ਲੈ ਕੇ ਉਹਦਾ ਖਾਨਦਾਨ ਜਿਹੜਾ ਹੈ ਇਸੇ ਪਾਰਟੀ ਨਾਲ ਜੁੜਿਆ ਹੋਇਆ ਹੈ ਔਰ ਇੱਕ ਚਿਹਰਾ ਬਹੁਤ ਅੱਛਾ ਹੈ, ਭਲਾ ਮਾਨਸ ਚਿਹਰਾ, ਇਸ ਕਰਕੇ ਉਹਦਾ ਚਾਂਸ ਬਹੁਤ ਜ਼ਿਆਦਾ ਬਣ ਗਿਆ ਇੱਥੇ।
ਅੱਛਾ ਚਾਚਾ, ਮੈਂ ਅ, ਗੱਲ ਸਿੱਧੀ ਕਰੂੰਗਾ, ਮੇਨ ਮੁੱਦੇ ਕੀ ਨੇ ਲੋਕਾਂ ਦੇ? ਤੁਹਾਡੇ ਮੁੱਦੇ ਕੀ ਨੇ? ਜਲੰਧਰ ਦੇ ਮੁੱਦੇ ਕੀ ਨੇ?
ਜਲੰਧਰ ਦੇ ਮੁੱਦੇ, ਵਿਕਾਸ ਨਹੀਂ ਹੋਇਆ ਇਹਨਾਂ ਕੋਲੋਂ। ਵਿਕਾਸ ਜਲੰਧਰ ਦਾ ਕਿਸੇ ਨੇ ਨਹੀਂ ਕਰਵਾਇਆ, ਸਮੇਂ ਕਿਸੇ ਪਾਰਟੀ ਨੇ ਵੀ ਅੱਜ ਤੱਕ ਵਿਕਾਸ ਨਹੀਂ ਕਰਾਇਆ। ਕਾਂਗਰਸ ਦੇ ਹੁੰਦਿਆਂ ਕਾਫੀ ਵਿਕਾਸ ਹੋਇਆ ਸੀ। ਸਮੇਂ ਪੰਜਾਬ ਸਰਕਾਰ ਤੇ ਬਿਲਕੁਲ ਫੇਲ ਹੈ, ਉਹਨੂੰ ਤੇ ਸਿਰਫ ਇੱਕੋ ਹੀ ਚੀਜ਼ਾਂ ਆ ਗਈਆਂ ਨੇ ਵੀ ਫਰੀ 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 ਫਰੀ। ਕੋਈ ਫਰੀ ਦੀ ਚਾਂਸ, ਫਰੀ ਦਾ ਮਤਲਬ ਵੀ ਬਹੁਤ ਤੁਸੀਂ ਗਰੀਬ ਆਦਮੀ ਹੋ, ਤੁਹਾਨੂੰ ਫਰੀ ਸਭ ਕੁਝ ਦੇ ਰਹੇ। ਫਰੀ ਤੇ ਮਿਲਦਾ ਹੀ ਸਭ ਅਮੀਰ ਆਦਮੀ ਨੂੰ, ਗਰੀਬਾਂ ਨੂੰ ਤੇ ਫਰੀ ਮਿਲਦਾ ਹੀ ਕੱਖ ਨਹੀਂ। ਇਸ ਕਰਕੇ ਕੋਈ ਵੀ ਪਾਰਟੀ ਜਿਹੜੀ ਇਸ ਟਾਈਮ ਅਗਰ ਸਰਕਾਰ ਕਾਂਗਰਸ ਦੀ ਸੈਂਟਰ 'ਚ ਆ ਜਾਏਗੀ ਤੇ ਕਾਫੀ ਜ਼ਿਮੀਂਦਾਰਾਂ ਨੂੰ ਵੀ ਲਾਭ ਹੋਏਗਾ, ਜਿਹੜੇ ਇੰਨਾ ਸੱਤ ਸੌ ਅੱਠ ਸੌ ਕਿਸਾਨ ਮਰ ਗਿਆ ਹੈ। ਔਰ ਜਿਹੜਾ ਇਹ ਕਹਿ ਰਹੇ ਨੇ ਗਰੀਬਾਂ ਨੂੰ ਇੱਕ ਇੱਕ ਲੱਖ ਰੁਪਏ ਦਿਆਂਗੇ, ਦੇਣਗੇ। ਇਹ ਕਾਂਗਰਸ ਸਰਕਾਰ ਪੂਰਾ ਵਾਅਦਾ ਕਰੇਗੀ, ਕਿਉਂ ਕਾਂਗਰਸ ਸਰਕਾਰ ਹੀ ਚਲਾ ਰਹੀ ਹੈ ਨਾ ਸੱਠ ਪੈਂਹਠ ਸੱਤਰ ਸਾਲ ਤੋਂ ਦਾ, ਇਹ ਤੇ ਦਸ ਸਾਲ ਹੀ ਚਲਾਇਆ ਇਹਨਾਂ ਨੇ। ਇਸ ਕਰਕੇ ਕਾਂਗਰਸ ਸਰਕਾਰ ਸਭ ਤੋਂ ਅੱਛੀ ਸੈਂਟਰ 'ਚ ਆਵੇ।
ਅੱਛਾ, ਉਹ ਤਾਂ ਮੋਦੀ ਹੋਰੀ ਕਹਿ ਰਹੇ ਇੱਕ ਮੌਕਾ ਸਾਨੂੰ ਹੋਰ ਦਿਓ, ਅਸੀਂ ਪੰਜਾਬ ਭਾਰਤ ਦੀ ਜਿਹੜੀ ਅਰਥ ਵਿਵਸਥਾ ਵਾ ਉਹ ਤੀਸਰੇ ਨੰਬਰ ਤੇ ਲਿਆ ਦੇਵਾਂਗੇ।
ਅੱਗੇ ਕੀ ਕੀਤਾ? ਕੱਖ ਵੀ ਨਹੀਂ। ਅੱਗੇ ਕੀ ਬੇੜਾ ਗਰਕ ਕਰਤਾ। ਆਹ ਵੇਖੋ, ਕਰੋਨਾ ਵਾਲਾ ਵੀ ਹਾਲ ਦੇਖ ਲਓ, ਲੋਕੀ ਹਾਰਟ ਹਾਰਟ ਅਟੈਕ ਨਾਲ ਹੀ ਮਰੀ ਜਾਂਦੇ ਨੇ। ਜਿਹੜੀ ਵੈਕਸੀਨ ਇਹਨੇ ਉੱਥੋਂ ਲਿਆਂਦੀ ਹੈ, ਉਹਦੇ ਖਿਲਾਫ ਵੀ ਕਿੰਨੀਆਂ ਰਿਟਾਂ ਲੱਗ ਗਈਆਂ ਨੇ ਉੱਥੇ ਸੁਪਰੀਮ ਕੋਰਟ ਦੇ ਵਿੱਚ। ਇਸ ਕਰਕੇ ਇਹ ਕਾਮਯਾਬ ਨਹੀਂ ਹੈਗਾ। ਇਹ ਸਿਰਫ ਅਮੀਰਾਂ ਦਾ ਬਾਦਸ਼ਾਹ ਹੈ, ਗਰੀਬਾਂ ਦਾ ਬਾਦਸ਼ਾਹ ਨਹੀਂ ਹੈਗਾ।
ਅੱਛਾ, ਮੈਂ ਚਲੋ ਪੰਜਾਬ ਤੋਂ ਉੱਤੇ ਨਹੀਂ ਜਾਣਾ, ਇੱਥੇ ਜਲੰਧਰ ਦੀ ਆਪਾਂ ਗੱਲ ਕਰਾਂਗੇ। ਤੁਸੀਂ ਕਹਿ ਰਹੇ ਹੋ ਜਲੰਧਰ ਦੀ ਤਰੱਕੀ ਨਹੀਂ ਕਰਾ ਹੋਈ, ਕਿਹੜੇ ਪੱਖੋਂ ਤਰੱਕੀ ਨਹੀਂ ਹੋਈ ਜਲੰਧਰ ਦੀ?
ਕੋਈ ਤਰੱਕੀ ਨਹੀਂ ਹੋਈ। ਕੀ ਤਰੱਕੀ ਹੈ? ਕਿਸੇ ਵੀ ਦੇਖੋ ਤੁਸੀਂ, ਕੋਈ ਵੀ ਸੜਕ ਜਿਹੜੀ ਹੈ ਸ਼ਹਿਰ ਦੇ ਵਿੱਚ ਚੱਜ ਦੀ ਨਹੀਂ ਬਣੀ ਹੋਈ। ਜਿਹੜੀ ਸਾ- ਸਾਡੇ ਪੰਜਾਬ ਸਰਕਾਰ ਦੀ ਜਿਹੜੀ ਗੱਲ ਕਰੀਏ ਨਾ, ਉਸ ਹਿਸਾਬ ਨਾਲ ਇੱਥੇ ਕੋਈ ਤਰੱਕੀ ਨਹੀਂ ਹੋਈ। ਕੋਈ ਵੀ ਇਹਨਾਂ ਨੇ ਖੁੱਲ੍ਹ ਕੇ ਕੰਮ ਨਹੀਂ ਕੀਤਾ, ਸਮਝ ਗਏ ਹੋ? ਜੇ ਕਿਸੇ ਨੇ ਕੀਤਾ ਤੇ ਭ੍ਰਸ਼ਟਾਚਾਰ ਹੀ ਕੀਤਾ। ਆਹ ਹੁਣ ਸਾਡੇ ਬਾਜ਼ਾਰ ਜਿਹੜੇ ਖੰਭੇ ਲੱਗੇ ਨੇ, ਚਾਰ ਕਰੋੜ ਚਾਲੀ ਲੱਖ ਰੁਪਏ ਦੇ ਖੰਭੇ ਲਾਤੇ ਨੇ। ਕਰੋੜ ਡੇਢ ਕਰੋੜ ਰੁਪਏ ਦਾ ਕੰਮ ਨਹੀਂ ਹੈਗਾ, ਚਾਰ ਸਾਢੇ ਚਾਰ ਕਰੋੜ ਰੁਪਈਆ ਲਾ ਕੇ ਬਹਿ ਗਏ ਨੇ। ਇਹਨਾਂ ਨੇ ਪਾ- ਪਾਸ ਕਰਾਏ ਸੀ ਪਹਿਲੀ ਸਰਕਾਰ ਨੇ। ਹੁਣ ਅਗਲੀ ਸਰਕਾਰ ਜਿਹੜੀ ਉਹ ਕਹਿੰਦੀ ਮੈਂ ਬਿੱਲ ਪਾਸ ਨਹੀਂ ਕਰਨਾ ਜੇ ਮੇਰਾ ਹਿੱਸਾ ਨਹੀਂ ਰੱਖੋਗੇ ਤੇ। ਇਹੀ ਹਿਸਾਬ ਹੈ।
ਅੱਛਾ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਬਈ ਅਸੀਂ ਤਾਂ ਜਿਹੜਾ ਹੈ ਉਹ ਪੰਜਾਬ ਨੂੰ ਤਰੱਕੀ ਵੱਲ ਤੋਰ ਰਹੇ ਹਾਂ, ਪਹਿਲਾਂ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਹੈਗਾ, ਹੁਣ ਹੌਲੀ ਹੌਲੀ ਪੰਜਾਬ ਨੂੰ ਤਰੱਕੀ ਵੱਲ ਤੋਰ ਤਾਂ ਰਹੇ ਹਾਂ, ਹੁਣ ਹੋਰ ਲੰਬਾ ਸਮਾਂ ਲੱਗੇਗਾ, ਕੁਝ ਸਮਾਂ ਲੱਗੇਗਾ, ਸਮਾਂ ਦੇਣਾ ਚਾਹੀਦਾ ਉਹਨਾਂ ਨੂੰ?
ਬਿਲਕੁਲ ਨਹੀਂ ਦੇਣਾ ਚਾਹੀਦਾ, ਬੇਸਮਝ ਹੈਗੇ ਨੇ। ਇਹਨਾਂ 'ਚ ਕੋਈ ਵੀ, ਜਿੱਦਾਂ ਤੁਸੀਂ ਕਿਹਾ ਨਾ ਵੀ ਕੋਈ ਸੀਨੀਅਰ ਹੈਗਾ ਬੰਦਾ ਜਿਹੜੇ ਜਿਹਨੂੰ ਕੋਈ ਕੰਮ ਕਰਨਾ ਆਉਂਦਾ ਹੋਵੇ। ਖੱਪ ਪਾਣੀ ਸਾਰਿਆਂ ਨੂੰ ਆਉਂਦੀ ਹੈ, ਕੰਮ ਕਿਸੇ ਨੂੰ ਨਹੀਂ ਕਰਨਾ ਆਉਂਦਾ। ਜਿਹੜੇ ਚਾਲੀ ਚਾਲੀ ਸਾਲ ਤੋਂ, ਤੀਹ ਤੀਹ ਸਾਲ ਤੋਂ ਰ- ਰਾਜ ਕਰ ਰਹੇ ਨੇ, ਇਹਨਾਂ ਨੂੰ ਕਿੱਥੋਂ ਕੰਮ ਕਰਨਾ ਆਉਣਾ? ਇਹ ਨਵੇਂ ਅਮ, ਛਲਾਰੂ ਨੇ। ਕਹਿੰਦੇ ਨਾ ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ। ਇਹ ਪੁਰਾਣਾ ਹੀ ਆਏਗਾ ਤੇ ਦੁਬਾਰਾ ਚਾਲੂ ਹੋਏਗਾ ਕੰਮ, ਨਵਿਆਂ ਕੋਲੋਂ ਕੁਝ ਨਹੀਂ ਹੋਣਾ।
ਨਵੇਂ ਜਿਹੜੇ ਹੈਗੇ ਨੇ ਉਹਨਾਂ ਨੂੰ ਕੁਝ ਨਹੀਂ ਪਤਾ।
ਨਾ, ਕੱਖ ਨਹੀਂ ਪਤਾ ਇਹਨਾਂ ਨੂੰ। ਕੋਈ ਉਹ ਟੈਲੀਵਿਜ਼ਨ ਠੀਕ ਕਰਨ ਵਾਲਾ ਹੈ ਤੇ ਕੋਈ ਸਫਾਈ ਕਰਮਚਾਰੀ ਹੈ ਤੇ ਕੋਈ ਉਹ ਰਕਸ਼ਾ ਚਲਾਉਣ ਵਾਲਾ ਹੈ। ਇਹਨਾਂ ਦੇ ਵਿੱਚ ਕੋਈ ਸਟੈਂਡਰਡ ਦਾ ਤੇ ਬੰਦਾ ਦੇ ਵਿੱਚ ਆਇਆ ਹੀ ਕੋਈ ਨਹੀਂ ਨਾ ਹੈਗਾ ਜਿਹਨੂੰ ਕੋਈ ਸਮਝ ਹੋਵੇ।
ਕਹਿੰਦੇ ਅਸੀਂ ਆਮ ਲੋਕ ਆ, ਆਮ ਲੋਕਾਂ ਨਾਲ ਸਰਕਾਰ ਬਣਾਤੀ ਤੇ ਆਮ ਲੋਕ ਹੀ ਪੰਜਾਬ ਨੂੰ ਤਰੱਕੀ ਵੱਲ ਲੈ ਜਾਣਗੇ।
ਬਿਲਕੁਲ ਨਹੀਂ। ਅੱਗੋਂ ਇਹਨਾਂ ਦੀ ਸਰਕਾਰ ਬਾਨਵੇਂ ਦੀ ਜਗ੍ਹਾ ਵੱਧ ਤੋਂ ਵੱਧ ਬਾਈ ਸੀਟਾਂ, ਇਦੋਂ ਜ਼ਿਆਦਾ ਨਹੀਂ ਮਿਲਣਗੀਆਂ, ਕਿਉਂਕਿ ਇਹ ਕੰਮ ਨਹੀਂ ਕਰ ਰਹੇ ਕੋਈ ਵੀ। ਇਹ ਸਿਰਫ ਉਹੀ ਕਰ ਰਹੇ ਨੇ, ਮੋਹਤ ਦਾ ਕੀ ਚਾਹੀਦਾ ਤੁਹਾਨੂੰ ਉਹ ਬੋਲੋ, ਸਮਝ ਗਏ ਹੋ? ਅੱਗੋਂ ਵੀ ਇਹਨਾਂ ਨੇ ਇਦਾਂ ਹੀ ਕਰਨਾ, ਮੋਹਤ ਕੀ ਲੈਣਾ ਜੇ ਸਾਨੂੰ ਵੋਟਾਂ ਦਿਓ, ਬਸ ਇਹੋ ਹੀ ਹੈ।
ਇਸ ਤੋਂ ਇਲਾਵਾ ਕੁਝ ਨਹੀਂ।
ਇਸ ਤੋਂ ਇਲਾਵਾ ਦੇਖੋ, ਲਾਲੀਪਾਪ ਦਿੱਤਾ ਸੀ, ਹਜ਼ਾਰ ਹਜ਼ਾਰ ਰੁਪਈਆ ਲੇਡੀਜ਼ ਨੂੰ ਦਿਆਂਗੇ, ਕਿੱਥੇ ਦਿੱਤਾ?
ਉਹ ਤਾਂ ਕਹਿੰਦੇ ਬਈ ਐਤਕੀ ਅਸੀਂ ਖੁਸ਼ਖਬਰੀ ਦਵਾਂਗੇ ਲ- ਮਹਿਲਾਵਾਂ ਨੂੰ ਅਸੀਂ ਦਵਾਂਗੇ।
ਅੱਗੇ ਢਾਈ ਸਾਲ ਤੇ ਖੁਸ਼ਖਬਰੀ, ਤਿੰਨ ਤੀਜਾ ਸਾਲ ਲੱਗ ਗਿਆ, ਵੱਧ ਤੋਂ ਵੱਧ ਸਾਲ ਡੇਢ ਸਾਲ ਇਹਨਾਂ ਰਹਿ ਗਏ, ਕਿਹੜੀ ਖੁਸ਼ਖਬਰੀ ਦਿੱਤੀ ਇਹਨਾਂ ਨੇ? ਕੋਈ ਖੁਸ਼ਖਬਰੀ ਮਹਿਲਾਵਾਂ ਮਹਿਲਾਵਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ।
ਸਰਕਾਰ ਕਾਂਗਰਸ ਦੀ ਦੇਵੇਗੀ?
ਬਿਲਕੁਲ, ਕਾਂਗਰਸ ਸਰਕਾਰ ਆਵੇ ਬਿਲਕੁਲ ਦੇਗੀ ਲੋਕਾਂ ਨੂੰ, ਜਿੱਦਾਂ ਅੱਗੇ ਸੱਠ ਸੱਠ ਸਾਲ ਦਿੰਦੀ ਆਈ, ਹੁਣ ਵੀ ਉਹੀ ਹੋਏਗਾ।
ਕਿਹਨੂੰ ਵੋਟ ਪਾਉਂਗੇ ਐਤਕੀ ਫਿਰ? ਚੰਨੀ ਨੂੰ ਪਾਉਂਗੇ?
ਅਸੀਂ- ਅਸੀਂ ਤੇ ਵੋਟ ਚੰਨੀ ਨੂੰ ਪਾਵਾਂਗੇ।
ਠੀਕ ਹੈ, ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਨੌਜਵਾਨ ਨੇ, ਕਿਉਂਕਿ ਨੌਜਵਾਨਾਂ ਦੇ ਬਥੇਰੇ ਮੁੱਦੇ ਨੇ ਪੰਜਾਬ ਦੇ ਵਿੱਚ। ਜੇਕਰ ਗੱਲ ਕਰਾਂ ਤਾਂ ਨੌਜਵਾਨਾਂ ਦੇ ਬਥੇਰੇ ਮੁੱਦੇ ਨੇ, ਐਜੂਕੇਸ਼ਨ ਹੈ, ਉਸ ਤੋਂ ਬਾਅਦ ਇੱਕ ਖਾਸ ਮੁੱਦਾ ਜੋ ਹਰੇਕ ਪਾਰਟੀ ਉਠਾਉਂਦੀ ਹੈ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਕਿਉਂ ਜਾਂਦੇ ਪਏ ਨੇ। ਬਾਈ ਹੋਰੀ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰ ਲੈਂਦੇ ਆ। ਬਾਈ, ਕਿੱਥੋਂ?
ਮੈਂ ਮੋਹਾਲੀ ਤੋਂ ਹਾਂ ਜੀ।
ਮੋਹਾਲੀ ਤੋਂ ਇੱਥੇ ਜਲੰਧਰ ਆਏ ਹੋ ਤੁਸੀਂ। ਅੱਛਾ ਬਾਈ, ਨੌਜਵਾਨ ਹੋ ਤੁਸੀਂ, ਐਜ਼ ਅ ਯੂਥ ਦੇ ਕੀ ਮੁੱਦੇ ਨੇ ਪੰਜਾਬ ਦੇ? ਜਦੋਂ ਗੱਲ ਚੱਲਦੀ ਹੈ ਤਾਂ ਇੱਕ ਮੁੱਦਾ ਬੜਾ ਚੱਕਿਆ ਜਾਂਦਾ ਕਿ ਯੂਥ ਸਾਡਾ ਬਾਹਰ ਜਾ ਰਿਹਾ ਹੈ। ਬਾਹਰ ਜਾਣ ਦਾ ਕਾਰਨ ਕੀ ਬਣਦਾ ਹੈ ਯੂਥ ਦਾ?
ਦੇਖੋ ਜੀ, ਮੇਨ ਤਾਂ ਹੈ ਸਿਕਿਉਰਿਟੀ ਆਫ ਲਾਈਫ।
ਇੱਥੇ ਬਾਹਰ ਇੱਕ ਸਿਕਿਉਰ ਬੰਦੇ ਦੀ ਵੈਲਿਊ ਹੈ। ਬੰਦਾ ਬਾਹਰ ਜਾਂਦਾ ਹੈ, ਉਹਦੀ ਬੰਦਾ ਮਰ ਜਾਵੇ ਕੋਈ ਵੈਲਿਊ ਨਹੀਂ ਹੈ ਜੀ। ਕੋਈ ਹਸਪੀਟਲ ਪਿਆ ਹੈ ਪਿਆ ਹੈ, ਉੱਥੇ ਇਨਸਾਨ ਦੀ ਵੈਲਿਊ ਹੈ। ਬਾਹਰ ਆਪਾਂ ਬਾਹਰ ਜਾ ਕੇ ਆਉਂਦੇ, ਘੁੰਮ ਕੇ ਆਉਂਦੇ ਆ, ਕੁਛ ਵੀ ਹੋ ਜੇ ਪੁਲਿਸ ਦੋ ਮਿੰਟਾਂ 'ਚ ਆ ਜਾਂਦੀ ਹੈ, ਹਰ ਸਹੂਲਤ ਆ ਜਾਂਦੀ ਹੈ, ਇਨਸਾਨ ਨੂੰ ਇਨਸਾਨ ਸਮਝਿਆ ਜਾਂਦਾ। ਉਹ ਕੁਛ ਹੁੰਦਾ ਹੀ ਨਹੀਂ, ਇਹ ਬੰਦਾ ਮਰੇ ਮਰਦਾ ਰਹੇ, ਪੁਲਿਸ ਲੇਟ ਆਉਂਦੀ ਹੈ। ਕੋਈ ਹਸਪੀਟਲ ਦੇਖਿਆ, ਕਰੋਨਾ ਦਾ ਟਾਈਮ ਦੇਖਿਆ ਜੀ ਤੁਸੀਂ, ਕੀ ਮਾੜੇ ਹਾਲ ਹੋਏ ਨੇ। ਚਲੋ ਉਹ ਤਾਂ ਮੀਡੀਆ ਨੇ ਕਿਹਾ, ਮੈਂ ਨਹੀਂ ਤੁਹਾਨੂੰ ਸਕਦਾ, ਪਰ ਬਹੁਤ ਸਹੀ ਲੋਕ ਜਾ ਰਹੇ, ਸਿਕਿਉਰਿਟੀ ਹੈ, ਇੱਕ ਲਾਈਫ ਸਟੈਂਡਰਡ ਲਿਵਿੰਗ ਹੈ, ਉਸ ਲਈ ਲੋਕ ਜਾ ਰਹੇ ਨੇ ਬਾਹਰ।
ਅੱਛਾ, ਮੇਨ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਉਹ ਲੋਕਾਂ ਨੂੰ ਜਿਹੜੀ ਹੈਗੀ ਹੈ ਉਹ ਸਿਕਿਉਰਿਟੀ ਨਹੀਂ ਮਿਲਦੀ ਜਾਂ ਫਿਰ ਲੋਕਾਂ ਦੀ ਲਾਈਫ
ਇੱਕ ਤਰ੍ਹਾਂ ਦਾ ਸਟੈਂਡਰਡ ਆਫ ਲਿਵਿੰਗ ਬਹੁਤ ਲੋ ਹੈ। ਸਮਝਦੇ ਸਮਝ ਲਓ ਕੀ ਗੱਲ ਮੈਂ ਕਹਿੰਦਾ। ਇੱਕ ਤਰ੍ਹਾਂ ਕੋਵਿਡ ਟਾਈਮ ਦੇਖਿਆ ਹੀ ਹੈ, ਇੱਕ
ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਅਸੀਂ ਤਾਂ ਤਰੱਕੀ ਵੱਲ ਤੋਰਤਾ ਪੰਜਾਬ।
ਨੰਬਰ ਵਾਲਾ ਕੁਛ ਨਹੀਂ ਹੁੰਦਾ ਜੀ, ਉਹ ਸਭ ਕਾਗਜ਼ੀ ਨੰਬਰ ਹੁੰਦੇ, ਜੋ ਮਰਜ਼ੀ ਕਰੀ ਜਾਓ ਉੱਪਰ ਨੀਚੇ। ਉਹ ਤਾਂ ਦਸ ਲੋਕਾਂ ਨਾਲ ਫੋਟੋ ਖਿਚਾ ਦੀਆਂ ਜੀ, ਲੈਪਟੋਪ ਦੇ ਦੇ ਕਿਸੇ ਨੂੰ ਦਸ ਬੰਦਿਆਂ ਨੂੰ, ਉਹ ਗੱਲ ਨਹੀਂ ਬਣਦੀ ਹੈਗੀ। ਜਦ ਤੱਕ ਗਰਾਊਂਡ ਲੈਵਲ 'ਤੇ ਨਹੀਂ ਕੰਮ ਹੁੰਦਾ, ਕੋਈ ਵੈਲਿਊ ਨਹੀਂ ਹੈਗੀ।
ਤੇ ਤੁਸੀਂ ਕਾਰਨ ਕੀ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਇਹ ਵਾਲਾ ਦੌਰ ਕਿਉਂ ਚੱਲ ਗਿਆ ਹੈ ਕਿ ਬਈ ਬੱਚਾ ਜੇਕਰ ਪੜ੍ਹਾਉਣਾ, ਬੱਚਾ ਜੇਕਰ ਅੱਗੇ ਵਧਾਉਣਾ ਤੇ ਵਿਦੇਸ਼ ਨੂੰ ਭੇਜ ਦਿਓ?
ਦੇਖੋ, ਪੜ੍ਹਾਉਣਾ ਕੀ ਕਹੀਏ, ਟੀਚਰਸ ਵੀ ਦੇਖੋ, ਸਕੂਲਸ ਅੱਜ ਕੱਲ੍ਹ ਦੇਖੋ, ਕਿਆ ਕਹਾਂ ਮੈਂ ਇਸ ਦੇਖ ਵੀ
ਸ਼ਬਦ ਸ਼ਬਦ ਨਹੀਂ ਨਿਕਲਦੇ ਹੁੰਦੇ, ਬੰਦੇ ਨੂੰ ਬੰਦੇ ਨੂੰ ਹੁੰਦਾ ਕਿ ਯਾਰ ਕੀ ਕਹਿ ਦਈਏ।
ਨਹੀਂ, ਬਾਕੀ ਇਹ ਹੈ ਕਿ ਦੇਖੋ, ਬੱਚਾ ਪੜ੍ਹਦਾ ਤਾਂ ਉਰੇ ਹੀ ਹੈਗਾ ਹੀ ਹੈ। ਈਵਨ ਬੜੇ ਬੜੇ ਲੋਕ ਹੈ, ਉਰੇ ਪੜ੍ਹ ਕੇ ਬਾਹਰ ਜਾਂਦੇ ਹੀ ਹੈ। ਨੌਕਰੀ ਵੇਲੇ ਦੇਖੋ, ਮੇਨ ਬੰਦਾ ਜਾਂਦਾ ਨੌਕਰੀ ਕਰਨ, ਉੱਥੇ ਤੁਸੀਂ ਜਾਂਦੇ ਹੋ, ਇਨਸਾਨ ਨੂੰ ਪ੍ਰੋਪਰ ਜਦੋਂ ਵੀ ਹੈ ਇੱਕ ਰੇਟ ਮਿਲਦਾ ਹੈ। ਹੁਣ ਅੱਜ ਕੱਲ੍ਹ ਦੇਖਿਆ ਐਮ ਬੀ ਏ ਕੀਤੇ ਹੋਏ, ਪੀ ਐਚ ਡੀ ਕੀਤੇ ਲੋਕ ਤਾਂ ਪੰਦਰਾਂ ਪੰਦਰਾਂ ਹਜ਼ਾਰ ਨੌਕਰੀ ਨਹੀਂ ਮਿਲਦੀ ਲੋਕਾਂ ਨੂੰ, ਧੱਕੇ ਖਾਂਦੇ ਪਏ ਨੇ। ਉਹ ਇਹਨਾਂ ਨੇ ਕੀ ਕਰਨਾ ਉਰੇ ਆ ਕੇ? ਉਹ ਕਹਿੰਦੇ ਮੈਂ ਆਪਾਂ ਲੱਖਾਂ ਕਰੋੜਾਂ ਰੁਪਏ ਖਰਚ ਕਰਦੇ, ਆਪਾਂ ਉਰੇ ਕਰ ਕੀ ਰਹੇ ਹਾਂ? ਆਪਣੀ ਵੈਲਿਊ ਹੀ ਨਹੀਂ ਲੋਕਾਂ ਦਾ। ਉਹ ਲੋਕੀ ਮੇਨ ਲੋਕੀ ਕੀ ਪੰਗਾ ਹੈ ਕਿ ਉਹ ਜਾਂਦੇ ਨੇ ਬਾਹਰ, ਉਹ ਉਹ ਐਮ ਬੀ ਏ ਕੀਤੀ ਬੰਦੇ ਨੇ, ਉਹ ਉਹ ਧੱਕੇ ਖਾ ਰਹੇ ਦਸ ਹਜ਼ਾਰ ਰੁਪਈਆ। ਉਹ ਕਹਿੰਦਾ ਤਾਨੇ ਬੱਚੇ ਨੂੰ ਬਈ ਬਾਹਰ ਚਲੇ ਜਾਓ, ਬੰਦਾ ਕਹਿੰਦਾ ਹਾਂ ਬਾਹਰ ਮੁੰਡਾ ਬਾਹਰ ਗਿਆ ਵਾ ਹੈ, ਭਾਵੇਂ ਕੀ ਕਰਦਾ ਉਹ ਪਤਾ ਨਹੀਂ ਹੈ, ਪਰ ਇੰਨੀ ਗਰੰਟੀ ਕਿ ਬਾਹਰ ਬੰਦਾ ਜਾਂਦਾ ਹੈ ਤਾਂ ਕੁਛ ਨਾ ਕੁਛ ਵੈਲਿਊ ਆਫ ਮਨੀ ਸਟੈਂਡਰਡ ਇੱਕ ਮੇਨਟੇਨ ਰਹਿੰਦਾ ਰਹਿੰਦਾ ਹੈ। ਉਹ ਇੱਕ ਚਲੋ ਥੋੜ੍ਹਾ ਸਟਰਗਲ ਸ਼ੁਰੂ ਮੈਂ ਹੁੰਦੀ ਹੀ ਹੁੰਦੀ ਹੈ, ਇੱਕ ਤਰ੍ਹਾਂ ਦਾ ਘਰ ਵੀ ਪੈਸੇ ਭੇਜਣੇ ਹੁੰਦੇ, ਥੋੜ੍ਹਾ ਜਿਹਾ ਉਹ ਵੀ ਹੁੰਦਾ ਹੀ ਹੈ, ਪਰ ਥੋੜ੍ਹਾ ਥੋੜ੍ਹੇ ਟਾਈਮ ਦੇ ਬਾਅਦ ਇੱਕ ਤਰ੍ਹਾਂ ਦਾ ਕਿਆ ਕਹਿੰਦੇ ਆ
ਲਾਈਫ ਜਿਹੜਾ ਹੈਗਾ, ਲਾਈਫ ਆਫ ਸਟੈਂਡਰਡ ਜਿਹੜਾ ਹੈ ਵੱਧ ਜਾਂਦਾ ਹੈ, ਵਧੀਆ।
ਮਤਲਬ ਕਿ ਵਧੀਆ ਹੋ ਜਾਂਦਾ ਅਗਰ ਤੁਸੀਂ ਬੰਦਾ ਮਿਹਨਤ ਕਰੇ। ਮਿਹਨਤ ਦੀ ਵੈਲਿਊ ਹੈ ਉਰੇ, ਮਿਹਨਤ ਦੀ ਕੋਈ ਵੈਲਿਊ ਇੰਨਾ ਇੰਨਾ ਖਾਸ ਨਹੀਂ ਜਿੰਨਾ ਫੋਰਨ 'ਚ ਹੈਗਾ ਹੈਗਾ।
ਕਹਿਣ ਦੇ ਕਿ ਬਈ ਵਿਦੇਸ਼ਾਂ ਦੇ ਵਿੱਚ ਮਿਹਨਤ ਦਾ ਫਲ ਮਿਲ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਜੇਕਰ ਹੁੰਦਾ ਹੈ ਤੇ ਉਹ ਕੰਮ
ਇੰਨਾ ਇੰਨਾ ਉਹ ਨਹੀਂ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਬੇਕਾਰ ਹੈ ਜੀ, ਸਿੱਧੀ ਗੱਲ ਆ, ਆਪਾਂ ਕਿਉਂ ਜਿੱਥੇ ਰੋਟੀ ਖਾਈ ਆਪਾਂ ਕਿਉਂ ਬੋਲੀਏ ਵੀ ਉਹ ਬੇਕਾਰ ਹੈ, ਪਰ ਇੰਨਾ ਹੈ ਕਿ ਉੱਥੇ
ਵੈਲਿਊ ਹੈ, ਵੈਲਿਊ ਪੈ ਜਾਂਦੀ ਹੈ, ਛੇਤੀ ਵੈਲਿਊ ਪੈ ਜਾਂਦੀ ਹੈ।
ਬਾਕੀ ਇਸ ਤਰ੍ਹਾਂ ਮਤਲਬ ਠੀਕ ਹੈ, ਵੈਲਿਊ ਪੈ ਜਾਂਦੀ ਐ ਨਹੀਂ, ਥੋੜ੍ਹਾ ਸਟਰਗਲ ਕਰਕੇ ਥੋੜ੍ਹੀ ਵੈਲਿਊ ਪੈ ਜਾਂਦੀ ਹੈ।
ਠੀਕ ਹੈ, ਸ਼ੁਕਰੀਆ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ।
ਮੈਂ ਇੱਕ ਲਾਈਨ ਬੋਲੂੰਗਾ ਤੁਹਾਡੇ ਮਾਧਿਅਮ ਤੋਂ। ਮੈਂ ਇਹੀ ਕਹਿਣਾ ਚਾਹੁੰਦਾ ਹੈ ਕਿ ਇਹ ਦੇਸ਼ ਕੀ ਜਨਤਾ ਜਿਹੜੀ ਹੈ, ਇਹ ਇਹ ਯੂਥ ਹੈ, ਤੇ ਯੂਥ ਨੂੰ ਮੈਂ ਤਾਂ ਇਹ ਕਹੂੰਗਾ, ਜਿਹੜਾ ਵੀ ਐਮਪੀ ਚੁਣ ਕੇ ਆਵੇ, ਗੱਲ ਸੁਣ ਰਹੇ, ਉਹਨੂੰ ਜਿੰਨਾ ਜਲਦੀ ਸਮਝ ਲੈ, ਸਮਝ ਲੈ, ਫੜ ਲੈ, ਕਿਉਂਕਿ ਇਹ ਅ, ਕਿਸੇ ਨੇ ਪੁੱਛਿਆ ਕਿ ਜ਼ਹਿਰ ਕੀ ਹੁੰਦੀ ਹੈ, ਤਾਂ ਉਹ ਉਹ ਕਹਿੰਦਾ ਜ਼ਹਿਰ ਕੀ ਹੈ, ਜੋ ਜੋ ਇੱਕ ਚੀਜ਼ ਇਸ ਲਿਮਿਟ ਤੋਂ ਵੱਧ ਹੈ ਉਹ ਜ਼ਹਿਰ ਹੈ, ਭਾਵੇਂ ਨਮਕ ਲੈ ਲਓ, ਚੀਨੀ, ਉਹ ਵੀ ਹੈ। ਹੁਣ ਆਪਾਂ ਕਹਿੰਦੇ ਹਾਂ ਹਿੰਦੁਸਤਾਨ ਯੰਗਿਸਤਾਨ ਹੈ, ਵੀ ਯੰਗਿਸਤਾਨ ਬਹੁਤ ਹੈ। ਆਪਾਂ ਇਹਨੂੰ ਜਿਸ ਤਰ੍ਹਾਂ ਜਲਦੀ ਯੂਟੀਲਾਈਜ਼ ਕਰ ਲਈਏ, ਵਧੀਆ ਤਰੀਕੇ ਨਾਲ ਯੂਜ਼ ਕਰ, ਆਪਾਂ ਸੋਨੇ ਚਿੜੀ ਦੀ ਪਿੱਛ ਬਣਨ ਤੋਂ ਪਿੱਛੇ ਨਹੀਂ ਹਟਦੇ, ਆਪਾਂ ਬਣ ਕੇ ਰਵਾਂਗੇ। ਪਰ ਇਹਨੂੰ ਆਪਾਂ ਕੁਝ ਗਲਤ ਬਾਹਰ ਜਾ ਰਿਹਾ ਹੈ, ਕੁਛ ਗਲਤ ਅ, ਕੰਮਾਂ 'ਚ ਪੈ ਗਿਆ ਹੈ, ਫਿਰ ਸਾਡਾ ਦੇਸ਼ ਦਾ ਆਉਣ ਵਾਲਾ ਟਾਈਮ ਬਹੁਤ ਮਾੜਾ ਆਉਣ ਵਾਲਾ ਹੈ। ਠੀਕ ਹੈ, ਠੀਕ, thank.
ਠੀਕ ਹੈ ਬਾਈ, ਸ਼ੁਕਰੀਆ। ਤਾਂ ਹੋਰ ਵੀ ਅ, ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣਗੇ। ਚਾਚਾ, ਕੀ ਹਾਲ ਚਾਲ ਨੇ?
ਸਾਰੇ ਚੱਕੀ ਦੇ ਵੱਟੇ ਨੇ, ਸਭ ਸਭ ਬੇਈਮਾਨ ਹੈਗੇ ਨੇ, ਪਬਲਿਕ ਦਾ ਕੋਈ ਸੋਚਦੇ ਨਹੀਂ ਹੈਗੇ। ਇਹ ਆਪਣੀ ਜੇਬਾਂ ਭਰਦੇ ਨੇ ਤੇ ਸਾਡੇ ਤੁਹਾਡੇ ਵਰਗੇ ਨੂੰ ਆਪੇ ਹੀ ਲੜਾਉਂਦੇ ਨੇ। ਜਿਹੜੀ ਪਾਰਟੀ ਦੇ ਜਨਾਨੀ ਨੇ ਪਤਾ ਵੀ ਮੈਂ ਅਸੀਂ ਕਿਹੜੀ ਪਾਰਟੀ 'ਚ ਹੈਗੇ ਆ, ਤੇ ਉਹਨੂੰ ਵੋਟ ਅਸੀਂ ਦੇ ਕੇ ਕੀ ਕਰਾਂਗੇ? ਉਹਨੂੰ ਵੋਟ ਦੇ ਕੇ ਅਸੀਂ ਕੀ ਕਰਾਂਗੇ? ਉਹਨਾਂ ਤਾਂ ਆਪਣੇ ਥੈਲੇ ਭਰ ਕੇ ਲੈ ਆਣੇ ਨੇ ਤੇ ਸਾਨੂੰ ਕੀ ਮਿਲਣਾ? ਸਾਨੂੰ ਤਾਂ ਆਟਾ ਪੰਜਾਹ ਰੁਪਏ ਕਿੱਲੋ ਮਿਲੇਗਾ, ਸਾਨੂੰ ਸਬਜ਼ੀ ਆਟਾ ਪੰਜਾਹ ਰੁਪਏ ਕਿੱਲੋ ਮਿਲੇਗਾ।
ਅੱਛਾ, ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਨੇ ਕਿ ਬਈ ਅਸੀਂ ਪੰਜਾਬ ਨੂੰ ਤਰੱਕੀ ਰਾਹੇ ਲਾ ਦਿੱਤਾ ਹੈਗਾ ਹੈ, ਪੰਜਾਬ ਨੂੰ ਅ, ਜਿਹੜਾ ਹੈਗਾ ਉਹ ਤਰੱਕੀ ਦੇਣ, ਅ, ਜਿੱਦਾਂ ਪਹਿਲਾਂ ਪੰਜਾਬ ਨੂੰ ਲੁੱਟ ਲਿਆ ਦੂਜੀ ਸਰਕਾਰਾਂ ਨੇ, ਅਸੀਂ ਹੁਣ ਪੰਜਾਬ ਨੂੰ ਵਧਾ ਰਹੇ ਹਾਂ। ਇਹਨਾਂ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੁਸੀਂ?
ਸੱਚਾਈ ਤਾਂ ਬੜੀ ਜੀ, ਇੱਕ ਬੰਦਾ ਹੈਗਾ, ਇੱਕ ਬੰਦਾ ਚਾਰ ਬੰਦਿਆਂ ਨੂੰ ਪੈ ਜਾਂਦਾ, ਇੱਕ ਬੰਦਾ ਵਿਚਾਰਾ ਕੀ ਕਰੇਗਾ? ਸਾਰੀਆਂ ਪਾਰਟੀਆਂ ਨੂੰ ਬਦਨਾਮ ਕਰਨਾ ਹੀ ਕਰਨਾ ਹੈਗਾ। ਹਰ ਇੱਕ ਨੂੰ ਹੈਗਾ ਵੀ ਮੇਰੇ ਹੱਥ ਮੇਰੇ ਹੱਥ ਕੁਛ ਆਵੇ, ਮੇਰੇ ਹੱਥ ਕੁਛ ਆਵੇ, ਭਾਵੇਂ ਕੋਈ ਪਾਰਟੀ ਹੈਗੀ ਹੈ। ਸਿੱਧੀ ਗੱਲ, ਉਹ ਇਕੱਲਾ ਵਿਚਾਰਾ ਕੀ ਕਰੇ? ਜੇ ਉਹਦੇ ਵੱਸ ਹੋਵੇ ਤੇ ਮੋਦੀ ਨੇ ਕੀ ਲੋੜ ਸੀ ਉਹਨੂੰ ਕੇਜਰੀਵਾਲ ਨੂੰ ਅੰਦਰ ਕਰਨ ਦੀ? ਉਹਨੇ ਡਰਦੇ ਮਾਰੇ ਅੰਦਰ ਕੀਤਾ ਨਾ। ਭਾਵੇਂ ਮੋਦੀ ਭਾਵੇਂ ਜਿੱਤੇ ਭਾਵੇਂ ਹਾਰੇ, ਮੋਦੀ ਕਹਿੰਦਾ ਪਿਆ ਕਿ ਕਾਂਗਰਸ ਵਾਲੇ ਆਣਗੇ ਤੁਹਾਡੇ ਮੰਗਲ ਸੂਤਰ ਲਾਹਣਗੇ।
ਉਤਰਵਾਉਣਗੇ, ਹੂੰ
ਜੇ ਮੈਂ ਜਿੱਤਿਆ, ਭਲਵਾਨ ਭਲਵਾਨ ਹੈਗਾ, ਤੇ ਮੈਨੂੰ ਕਾਹਦਾ ਕਿਸ ਚੀਜ਼ ਦਾ ਡਰ ਹੈ?
ਹੂੰ
ਵੀ ਮੈਨੂੰ ਕਿਸ ਚੀਜ਼ ਦਾ ਡਰ ਹੈ ਵੀ ਕਾਂਗਰਸ ਵਾਲੇ ਆਣਗੇ ਤੁਹਾਡੇ ਮੰਗਲ ਸੂਤਰ ਉਤਾਰਨਗੇ?
ਉਤਾਰ ਲੈਣਗੇ, ਹੂੰ
ਤੂੰ ਪਹਿਲਾਂ ਆਪਣਾ ਮੰਗਲ ਸੂਤਰ ਉਤਾਰ ਕੇ ਤੂੰ ਆਇਆ ਹੋਇਆ, ਜੇ ਤੈਨੂੰ ਡਰ ਹੈ ਤਦ ਹੀ ਕਹਿ ਰਿਹਾ ਨਾ।
ਹੂੰ
ਉਹ ਪਾਰਟੀ ਆਏਗੀ ਵੀ ਉਹ ਪਾਰਟੀ ਆਏਗੀ, ਤੁਹਾਡੀਆਂ ਤੁਹਾਡੀਆਂ ਜਾਇਦਾਦਾਂ ਹੋਰ ਸਾਰੇ ਕੁਝ ਕਰੇਗੀ ਵੀ ਤੂੰ ਘੱਟ ਕੀਤਾ, ਤੂੰ ਤਾਂ ਅਡਾਨੀ ਅਡਾਨੀ ਅੰਬਾਨੀ ਨੂੰ ਤਾਂ ਬਣਾਤਾ, ਜ਼ਿਮੀਂਦਾਰਾਂ ਨਾਲ ਤੂੰ ਵਾਅਦਾ ਕਰਤਾ, ਜ਼ਿਮੀਂਦਾਰਾਂ ਤੂੰ ਕੁਝ ਕੁਝ ਦਿੱਤਾ ਨਹੀਂ, ਉਹ ਵਿਚਾਰੇ ਕੀ ਕਰਨ?
ਹੂੰ ਹੂੰ
ਜ਼ਿਮੀਂਦਾਰ ਹਿੰਦੁਸਤਾਨ ਦੇ ਨਾਗਰਿਕ ਹੈਗੇ ਨੇ, ਤੋ ਅੱਥਰੂ ਗੈਸ ਦੇ ਗੋਲੇ ਛੱਡਤੇ, ਬਾਰਡਰ ਤੁਸੀਂ ਸੀਲ ਕਰ ਦਿੱਤੇ।
ਹੂੰ ਬਿਲਕੁਲ ਹੂੰ ਹੂੰ
ਇੱਕ ਵਪਾਰੀ ਦਾ ਦੁਕਾਨਦਾਰ ਹੁੰਦਾ ਕੋਈ ਹੁੰਦਾ, ਸਾਰੇ ਮਾਰਕੀਟਾਂ ਦਾ ਕੋਈ ਕਿਸੇ ਦਾ ਨੁਕਸਾਨ, ਸਾਰੇ ਇਕੱਠੇ ਹੋ ਜਾਂਦੇ ਨੇ, ਜਿੰਦਾਬਾਦ ਮੁਰਦਾਬਾਦ ਨਾਲ।
ਹੂੰ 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 ਹੂੰ
ਤੇ ਇਹਨਾਂ ਦਾ ਹੱਕ ਨਹੀਂ ਹੈਗਾ, ਇਹਨਾਂ ਦਾ ਹੱਕ ਨਹੀਂ ਹੈਗਾ। ਤੁਹਾਡਾ ਨਹੀਂ ਬਾਨੀ ਖੁਸ਼ ਕਰੀ ਜਾਂਦਾ।
ਹੂੰ
ਹੁਣ ਇਹਦੇ ਦੋ ਜਿਹੜੀ ਪੋਲਿੰਗ ਹੋਈਆਂ ਨੇ, ਇਹਦੇ ਚ ਇਹਨੂੰ ਚਾਨਣਾ ਹੋ ਗਿਆ ਵੀ ਮੇਰੇ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਹੁਣ ਧਰਮ ਦੇ ਸ਼ੁਰੂ ਹੋ ਗਿਆ, ਧਰਮ ਧਰਮ ਗੱਲਾਂ ਕਰੀਏ ਤੇ ਉਹ ਕਰੀਏ।
ਹੂੰ ਹੂੰ
ਇਹਨੂੰ ਜਿਹੜਾ ਰਾਮ ਮੰਦਰ ਮੁੱਦਾ ਨਾ, ਉਹ ਮੁੱਦਾ ਨੂੰ ਨਹੀਂ ਮਿਲਿਆ, ਜਿਹਦੇ ਕਰਕੇ ਇਹਨੇ ਇਲੈਕਸ਼ਨ ਕੋਈ ਫਾਇਦਾ ਫਾਇਦਾ ਇਹਨੂੰ ਕਿਸ ਕਰਕੇ ਮਿਲੇ?
ਹੂੰ ਹੂੰ ਫਾਇਦਾ ਨਹੀਂ ਮਿਲਿਆ ਜੋ ਚਾਹੀਦਾ ਸੀਗਾ।
ਜਿਹੜੇ ਮਹਾਂਪੁਰਸ਼ ਸੰਤ ਬੈਠੇ ਨੇ, ਉਹ ਵੱਡੇ ਕਿ ਇਹ ਵੱਡਾ?
ਹੂੰ
ਉਹ ਵੱਡੇ ਕਿ ਇਹ ਵੱਡਾ? ਮਹਾਂਪੁਰਸ਼ਾਂ ਦਾ ਵੀ ਕੋਈ ਸਤਿਕਾਰ ਹੋਣਾ ਚਾਹੀਦਾ। ਇਹ ਨਹੀਂ ਗੱਲ, ਹਰ ਇੱਕ ਧਰਮ ਵਿੱਚ ਹਰ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ।
ਅੱਛਾ, ਜਦੋਂ ਤੁਸੀਂ ਜਲੰਧਰ ਦੀ ਸਿਆਸਤ ਦੇਖਦੇ ਹੋ ਤੇ ਸਿਆਸਤ ਦੇ ਵਿੱਚ ਦਲ ਬਦਲੂ ਵਾਲਾ ਜਦੋਂ ਤੁਸੀਂ ਦੌਰ ਦੇਖਦੇ ਹੋ, ਮਨ ਦੇ ਵਿੱਚ ਪਹਿਲਾ ਖਿਆਲ ਕੀ ਹੁੰਦਾ ਹੈ?
ਸਾਰੇ ਦਲ ਬਦਲੂ ਦਾ ਕੀ ਕਰੀਏ, ਕੀ ਕਰੇ ਪਬਲਿਕ ਵਿਚਾਰੀ, ਕੀ ਕਰੇ, ਕੀ ਕਰੇ ਪਬਲਿਕ?
ਹੂੰ
ਇਹ ਦਲ ਬਦਲੂ ਨੇ, ਇਹਨਾਂ ਆਪਣੀ ਜੇਬਾਂ ਗਰਮ ਕਰ ਲੈਂਦੇ, ਤੁਹਾਡੇ ਸਾਡੇ ਵਰਗੇ ਆਪਸ
ਹੂੰ ਲੜਾਈ ਜਾਣੇ ਆ।
ਇਹਨਾਂ ਦਾ ਉਹ ਬਣ ਗਿਆ, ਪਾੜੋ ਰਾਜ ਕਰੋ। ਇਹ ਅੰਗਰੇਜ਼ਾਂ ਦੇ ਚੱਲ ਪਏ ਨੇ ਵੀ ਸਿਆਸਤ ਇੱਦਾਂ ਹੀ ਖੇਡਦੇ ਪਏ ਨੇ, ਇਹਨਾਂ ਨੂੰ ਪਾੜੋ ਰਾਜ ਕਰੋ। ਦੇਖੋ ਕਾਂਗਰਸ ਨੇ ਇਹਨਾਂ ਨੂੰ ਪਾੜ ਕੇ ਪਰਾਂ ਲਾ ਦਿੱਤਾ, ਪਾੜਤਾ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਪਏ ਨੇ, ਇਹਨੂੰ ਪਾੜਦੇ ਪਏ ਨੇ, ਕੁਛ ਕਰਦੇ ਪਏ ਨੇ। ਹੁਣ ਸਾਡੇ ਧਾਰਮਿਕ ਸਥਾਨਾਂ 'ਤੇ ਕਬਜ਼ਾ ਕਰਨ ਨੂੰ ਫਿਰਦੇ ਪਏ ਨੇ, ਸਾਡੇ ਧਾਰਮਿਕ ਧਾਰਮਿਕ ਸਥਾਨਾਂ 'ਤੇ ਕਬਜ਼ਾ ਕਰਨ ਨੂੰ ਫਿਰਦੇ ਪਏ ਨੇ। ਇਹ ਕਿੱਥੋਂ ਦੀ ਸਿਆਸਤ ਹੈਗੀ ਹੈ? ਇਹ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖ ਰਹੇ ਹਾਂ ਇੱਦਾਂ ਦੀ ਖੇਡ, ਜਿਹੜੀ ਇਹ ਖੇਡ ਬੀਜੇਪੀ ਵਾਲੇ ਖੇਡ ਰਹੇ ਨੇ। ਪ੍ਰਧਾਨ ਮੰਤਰੀ ਹੁੰਦਾ ਸਾਰਿਆਂ ਵਾਸਤੇ, ਉਹ ਇੱਕ ਪਾਰਟੀ ਦਾ ਇੱਕ ਪਾਰਟੀ ਦਾ ਨਹੀਂ ਹੁੰਦਾ।
ਬਿਲਕੁਲ।
ਉਹਨੂੰ ਇਹ ਚਾਹੀਦਾ ਸਾਰਿਆਂ ਨਾਲ ਇੱਕੋ ਜਿਹਾ ਵਰਤਾਵ ਕਰੇ ਤੇ ਇਹ ਨਹੀਂ ਵੀ ਆਪਣੀ ਮੋਦੀ ਅਮਿਤ ਸ਼ਾਹ ਕਹਿੰਦੇ ਨੇ ਜਦੋਂ ਦਾ ਪ੍ਰਧਾਨ ਮੰਤਰੀ ਬਣਿਆ ਇਹਨੇ ਇੱਕ ਛੁੱਟੀ ਨਹੀਂ ਕੀਤੀ।
ਹੂੰ
ਚਲੋ ਅਸੀਂ ਮੰਨੇ ਇੱਕ ਛੁੱਟੀ ਨਹੀਂ ਕੀਤੀ। ਆਹ ਜਿਹੜੀਆਂ ਉਹਨੂੰ ਬਾਹਰ ਸਟੇਟਾਂ 'ਤੇ ਜਾ ਰਹੇ ਆ, ਕੁਝ ਕਰ ਰਹੇ ਆ, ਇਹ ਆਪਣੀ ਪਾਰਟੀ ਦੀ ਖਾਤਰ ਜਾ ਰਿਹਾ ਨਾ, ਇਹ ਛੁੱਟੀਆਂ ਨਹੀਂ ਹੈਗੀਆਂ ਹੁੰਦੀਆਂ। ਉਹ ਕਿਹੜਾ ਹਿੰਦੁਸਤਾਨ ਦਾ ਆਪਣਾ ਸਾਰਿਆਂ ਸਾਂਝਾ ਕੰਮ ਕਰਨ ਜਾਂਦਾ ਜਾਂ ਸਪੀਚਾਂ ਦਿੰਦਾ, ਉਲਟਾ ਗੌਰਮੈਂਟ ਦੇ ਉੱਪਰ ਖਰਚਾ ਪਾ ਰਿਹਾ। ਇਹ ਛੁੱਟੀਆਂ ਹੀ ਨੇ, ਨਵੀਂ ਖੇਡ ਜੀ ਇਹਨਾਂ ਦੀ। ਇਹ ਤੁਹਾਡੇ ਤੁਸੀਂ ਠਹਿਰ ਜਾਓ, ਇਹ ਆਖਰੀ ਇਲੈਕਸ਼ਨ ਹੈ, ਇਸ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਰਹੇਗੀ।
ਅੱਛਾ, ਬਸ ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ, ਪੰਜਾਬ ਦੇ ਵਿੱਚ ਅਜਿਹੇ ਕਿਹੜੇ ਮੁੱਦੇ ਨੇ ਜਿਸ ਨੂੰ ਜੇਕਰ ਕੋਈ ਵੀ ਐਮਪੀ ਬਣਦਾ ਹੈ, ਜਲੰਧਰ ਦੀ ਗੱਲ ਕਰੀਏ, ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਐਮਪੀ ਬਣਦਾ ਹੈ, ਉਸ ਨੂੰ ਚੱਕਣਾ ਚਾਹੀਦਾ ਹੈਗਾ? ਪੰਜਾਬ ਦੇ ਖਾਸ ਮੁੱਦੇ ਕੀ ਨੇ, ਜਲੰਧਰ ਦੇ ਕੀ ਮੁੱਦੇ ਨੇ?
ਜਲੰਧਰ ਸਭ ਸਾਰਿਆਂ ਦੇ ਇੱਕੋ ਮੁੱਦੇ ਆ, ਮਹਿੰਗਾਈ ਘਟੇ, ਜਿਹੜੀਆਂ ਫ੍ਰੀ ਦੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ, ਜਿਹੜਾ ਇੱਕ ਪਾਰਟੀ ਤੋਂ ਦੂਜੀ ਪਾਰਟੀ ਜਾਂਦਾ, ਇਹ ਬੈਨ ਹੋਣਾ ਚਾਹੀਦਾ, ਇਹਦਾ ਕਾਨੂੰਨ ਬਣਨਾ ਚਾਹੀਦਾ ਵੀ ਇਹਨਾਂ ਦੀ ਮਨ ਮਰਜ਼ੀ ਨਾਲ ਜਿੱਥੇ ਜਿਹੜੀ ਮਰਜ਼ੀ ਪਾਰਟੀ ਤੁਸੀਂ ਚੇਂਜ ਕਰ ਲਓ। ਇਹ ਗਲਤ ਗਲਤ ਗੱਲ ਹੈ।
ਠੀਕ, ਸ਼ੁਕਰੀਆ ਜੀ, ਮਿਹਰਬਾਨੀ ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਅ, ਜਲੰਧਰ ਦੇ ਲੋਕ ਨੇ, ਜਲੰਧਰ ਦੇ ਵਪਾਰੀ ਨੇ, ਜਲੰਧਰ ਦੇ ਦੁਕਾਨਦਾਰ ਨੇ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਕੀ ਲੋਕ ਬੋਲਦੇ ਪਏ ਨੇ, ਕੀ ਇਹਨਾਂ ਦੀ ਰਾਏ ਹੈ, ਉਹ ਅਸੀਂ ਤੁਹਾਨੂੰ ਜਿਹੜੀ ਹੈ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੀਆਂ ਗੱਲਾਂ ਕਿਹੋ ਜਿਹੀਆਂ ਲੱਗੀਆਂ, ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸੋ। ਤੁਹਾਡੀ ਕੀ ਰਾਏ ਹੈ, ਉਹ ਵੀ ਕਮੈਂਟ ਸੈਸ਼ਨ ਦੇ ਵਿੱਚ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਅਤੇ ਇੱਕ ਕੋ ਅਪੀਲ ਸਾਡੇ ਚੈਨਲ ਵੱਲੋਂ ਇਹ ਵੀ ਹੈ ਕਿ ਜੇਕਰ ਤੁਹਾਡੇ ਕੋਈ ਮੁੱਦੇ ਨੇ, ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਲੋਕਾਂ ਤੋਂ, ਲੀਡਰਾਂ ਤੋਂ ਕੋਈ ਸਵਾਲ ਪੁੱਛੀਏ, ਤਾਂ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਲਿਖੋ। ਕੈਮਰਾ ਕੈਮਰਾ ਪਰਸਨ ਪੰਕੇ ਦੇ ਨਾਲ ਰਾਜੂ ਗੁਪਤਾ, babushahi times, Jalandhar.